ਨੇ ਵੀ ਮਨਜ਼ੂਰ ਕਰੀ ਹੈ ਜੀ ਇਹ।
ਹਾਂ ਹਾਂ ਹਾਂ
ਇਹ ਸਾਡਾ ਜਿਹੜਾ ਸੰਯੋਗ ਹੈ, ਪ੍ਰਮਾਤਮਾ ਵੱਲੋਂ ਵੀ ਮਨਜ਼ੂਰ ਹੋਇਆ।
ਬੇਟੀ ਹੈ, ਬੇਟਾ ਹੈ
ਬੇਟੀ
ਜੀ ਜੀ ਜੀ
ਔਰ ਸਰੋਤਿਆਂ ਦਾ ਪਿਆਰ ਹੈ, ਪਰਿਵਾਰ ਦਾ ਆਸ਼ੀਰਵਾਦ ਹੈ।
ਬੇਟਾ ਹੈ। ਉਹ ਡਾਕਟਰ ਸਾਹਿਬ ਦੇ ਲਫ਼ਾਜ਼ ਸੀਗੇ, ਉਵੇਂ ਹੀ ਇਹਨਾਂ ਨੇ ਬੋਲਤਾ ਤੇ ਉਹ ਗਲਤ
ਜੀ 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 ਜੀ
ਉਹ ਉਸ ਦਾ ਮੁੱਦਾ ਬਣਾਈ ਵੀ।
ਉਹ ਮੁੱਦਾ ਬਣਾਏ ਬੈਠੇ ਨੇ।
ਜਿਹੜੀ ਇਹ ਗੱਲ ਹੈ ਕਿ ਬਾਈ ਸਿੱਧੂ ਬਾਬਾ ਨਾਨਕ, ਇਹ ਨਹੀਂ ਕਿਹਾ ਮੈਂ।
ਜੀ ਜੀ
ਮੈਂ ਕਿਸੇ ਦੀਆਂ ਭਾਵਨਾਵਾਂ ਦੀ ਗੱਲ ਕੀਤੀ ਹੈ ਕਿ ਡਾਕਟਰ ਨੇ ਇਹ ਗੱਲ ਕਹੀ ਆ ਵੀ ਮੈਨੂੰ ਐਵੇਂ ਲੱਗਦਾ ਕਿ ਬਾਬਾ ਨਾਨਕ ਹੀ ਮੇਰੀ ਦੁਕਾਨ 'ਚ ਚਰਨ ਪਾ ਗਿਆ।
ਰਿਆਸਤ ਦਾ
ਮੈਂ ਇਹ ਗੱਲ ਕਹੀ ਸੀ। ਫਿਰ ਵੀ ਕਿਸੇ ਦੇ ਮਨ ਨੂੰ ਠੇਸ ਲੱਗੀ ਹੋਵੇ ਤੇ ਮੈਂ ਸੌਰੀ ਚਾਹੁੰਦੀ ਹਾਂ।
ਹੂੰ ਹੂੰ ਹੂੰ
ਹੁਣ ਜਿਹੜੇ ਹਾਲਾਤ ਸੀਗੇ ਵੀ ਉਦੋਂ ਸਾਡਾ ਕੰਮ ਡਾਊਨ ਸੀ, ਮੁੱਕ ਦੀ ਗੱਲ ਹੈ।
ਹੂੰ ਹੂੰ ਜੀ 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 ਜੀ
ਉਸ ਹੀਰੇ ਨਾਲ ਰਲ ਕੇ ਤੇ ਸਾਨੂੰ ਬੜਾ ਪਿਆਰ, ਬਹੁਤ ਮੁਹੱਬਤ ਮਿਲਿਆ ਤੇ ਸਰੋਤਿਆਂ ਨੇ ਦੁਬਾਰਾ ਫੇਰ ਸਵੀਕਾਰਿਆ ਸਾਨੂੰ।
ਹੂੰ ਹੂੰ
ਜੇ ਤਾਂ ਇੰਟਰਵਿਊ 'ਚ ਆਪਾਂ ਵੀਰੇ ਦਾ ਨਾਮ ਨਹੀਂ ਲੈਂਦੇ ਤਾਂ ਉਹ ਗਲਤ ਗੱਲ ਹੈ, ਅਸੀਂ ਲਵਾਂਗੇ ਹਨਾ।
ਜੀ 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 ਬਿਲਕੁਲ, ਹਾਂ ਜੀ।
ਵਿੱਚ ਕਈ ਕਹਿ ਦਿੰਦੇ ਆ ਕਿ ਤੁਸੀਂ
ਖਹਿੜਾ ਛੱਡੋ।
ਸੀਨ ਜੀ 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 ਹੂੰ ਹੂੰ
ਬਸ ਕਰੋ ਜੀ ਹੁਣ ਸਿੱਧੂ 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 ਲਾਈ ਹਨਾ, ਬਟ ਇਹ ਸਾਡਾ ਫਰਜ਼ ਬਣਦਾ ਵੀਰੇ, ਕਿਉਂਕਿ ਸਿੱਧੂ ਵੀਰੇ ਨੇ ਇੱਥੋਂ ਸਾਨੂੰ ਇੱਥੇ ਲੈ ਕੇ ਆਂਦਾ।
ਜੀ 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 ਹੂੰ ਹੂੰ ਹੂੰ
ਜੇ ਸਾਨੂੰ 25% ਲੋਕ ਜਾਣਦੇ ਸੀ ਤੇ ਬਾਕੀ ਜਿਹੜੇ 75 ਲੋਕਾਂ ਨੇ ਸਾਨੂੰ ਦੁਬਾਰਾ ਕਬੂਲਿਆ ਤੇ ਉਹ ਸਿੱਧੂ ਬਾਈ ਦਾ
75%
ਕਿਆ ਬਾਤ ਹੈ,
ਕਰਕੇ ਕਬੂਲਿਆ। ਅੱਜ ਕੱਲ ਵੇ ਪਲ ਪਲ ਵੇ ਤੈਨੂੰ ਵੇਖਦੀਆਂ ਅੱਖੀਆਂ ਚਾਹੁੰਦੀਆਂ ਨੇ ਨਾ ਸੌਂਦੀਆਂ ਨੇ, ਹੋਈਆਂ ਆਦੀ ਪੱਕੀਆਂ।
ਕਿਆ ਬਾਤ,
ਚਮਕੀਲਾ ਸਾਹਿਬ ਇੱਕ ਪਾਸੇ, ਇਧਰ ਚਮਕੀਲਾ ਸਾਹਿਬ, ਅਮਰਜੋਤ ਜੀ, ਇਧਰ
ਕਿਆ ਬਾਤ ਹੈ ਜੀ, ਕਿਆ ਬਾਤ, ਕਿਆ ਬਾਤ ਹੈ,
ਇੱਧਰ ਸਿੱਧੂ ਬਾਈ।
ਸਿੱਧੂ ਮੂਸੇਵਾਲਾ ਹਮੇਸ਼ਾ ਨਾਲ ਰੱਖਿਆ।
ਕਿਆ ਬਾਤ ਹੈ ਜੀ। ਅੱਛਾ ਜੀ, ਹਾਂ ਹਾਂ ਹਾਂ, ਵਾਹ
ਇਹ ਜਿੰਨਾ ਚਿਰ ਰਵਾਂਗੇ ਇਹ ਕੋਲ ਹੀ ਰਹਿਣਗੇ।
ਅੱਜ ਆਪਣੇ ਆਪ ਨੂੰ ਸਟਰੋਂਗ ਕਰਨ ਦੀ ਜ਼ਰੂਰਤ ਹੈ।
ਜੀ ਜੀ ਜੀ
ਬਹੁਤ ਸਾਰੀਆਂ ਮੁਸੀਬਤਾਂ ਦੇ ਸਾਹਮਣੇ ਕਰਨੇ ਪੈਂਦੇ ਆ, ਬਹੁਤ ਸਾਰੀਆਂ ਗੱਲਾਂ ਝੱਲਣੀਆਂ ਪੈਂਦੀਆਂ, ਕੁਝ ਇਗਨੋਰ ਵੀ ਕਰਨਾ ਪੈਂਦਾ ਵੀ ਚੱਲ ਕੋਈ ਗੱਲ ਨਹੀਂ,
ਬਿਲਕੁਲ ਜੀ ਜੀ
ਉਹ
ਹੂੰ ਹੂੰ ਹੂੰ
ਤੇ ਕੁਝ
ਤਾਂ ਹਰੇਕ ਨਾਲ ਇਨਸਾਨ ਨਾਲ ਆਮ ਜ਼ਿੰਦਗੀ
ਬਿਲਕੁਲ ਹੁੰਦਾ ਹੀ।
ਸਾਰੀਆਂ ਗੱਲਾਂ ਪਿੱਛੇ ਸਿੱਟ ਕੇ ਅੱਗੇ ਵੀ ਵਧਣਾ ਪੈਂਦਾ। ਬਾਹਲਾ ਹੀ ਖਤਰਨਾਕ ਵੇ ਆਇਆ ਇੱਕ ਸੁਪਨਾ ਮੈਨੂੰ,
ਹਾਂ,
ਹੋ ਗਈ ਕਿਉਂ ਪਾਣੀ ਪਾਣੀ ਨੀ ਨਖਰੋ ਕੀ ਹੋ ਗਿਆ ਤੈਨੂੰ।
ਸਾਡੀ ਸੀ ਲਵ ਸਟੋਰੀ ਗੱਲ ਹੀ ਕੁਝ ਹੋਰ ਬਣਾਤੀ, ਮੰਤਰੀ ਮਾਮਾ ਮੇਰਾ ਉਹਨੇ ਸਾਰੀ ਗੇਮ ਕਮਾਤੀ।
ਹਾਂ, ਸਾਰਾ ਮੈਨੂੰ ਹਾਲ ਸੁਣਾ ਦੇ ਸੁਪਨੇ ਵਿੱਚ ਡਿੱਠੇ ਦਾ।
ਮਿੱਤਰਾ ਤੈਨੂੰ ਕੈਦ ਬੋਲ ਗਈ ਕੇਸ ਪਿਆ ਚਿੱਟੇ ਦਾ, ਮਿੱਤਰਾ ਤੈਨੂੰ ਕੈਦ ਬੋਲ ਗਈ।
ਹਾਂ,
ਜਗਬਾਣੀ ਟੀਵੀ ਦੇਖ ਰਹੇ ਸਮੁੱਚੇ ਦਰਸ਼ਕਾਂ ਨੂੰ ਕੈਲਗਰੀ ਕੈਨੇਡਾ ਤੋਂ ਦਲਵੀਰ ਜੱਲੋਵਾਲੀ ਵੱਲੋਂ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਉਸ ਦੁਗਾਣਾ ਜੋੜੀ ਦੇ ਨਾਲ ਜਿਹੜੇ ਪੰਜਾਬ ਤੋਂ ਆਏ ਨੇ। ਬਹੁਤ ਹੀ ਸੁਪਰ ਹਿੱਟ ਜੋੜੀ, ਮਕਬੂਲ ਜੋੜੀ, ਜਿਨ੍ਹਾਂ ਨੇ ਪਿਛਲੇ ਦਿਨੀ ਕੈਨੇਡਾ ਦੇ ਵਿੱਚ ਕੈਲਗਰੀ ਸ਼ਹਿਰ ਦੇ ਵਿੱਚ ਧੂਮਾਂ ਪਾਈਆਂ ਆਪਣੇ ਗਾਣਿਆਂ ਦੇ ਨਾਲ, ਸਰੋਤਿਆਂ ਨੂੰ ਕੀਲ ਕੇ ਰੱਖ ਦਿੱਤਾ। ਸੋ ਆਓ ਸਭ ਤੋਂ ਪਹਿਲਾਂ ਉਹਨਾਂ ਨੂੰ ਜਗਬਾਣੀ ਟੀਵੀ ਤੇ ਸਵਾਗਤ ਕਰ ਲੈਂਦੇ ਹਾਂ। Balkar Ankhila ਤੇ Manjinder Gulshan ਜੀ, ਜਗਬਾਣੀ ਟੀਵੀ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਦਲਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜਗਬਾਣੀ ਪੂਰੀ ਟੀਮ ਦਾ ਤੁਹਾਡਾ ਕੋਟ ਕੋਟ ਧੰਨਵਾਦ ਕਿ ਸਾਡੇ ਦਲਵੀਰ ਭਾਜੀ ਜੱਲੋਵਾਲੀਆ ਸਾਹਿਬ ਬਹੁਤ ਪਿਆਰ ਕਰਦੇ ਨੇ ਸਾਨੂੰ, ਤੁਹਾਡਾ ਲੱਖ ਲੱਖ ਧੰਨਵਾਦ ਹੈ ਜੀ।
Thank you so much ਜੀ, thank you. ਅੱਛਾ ਗੁਲਸ਼ਨ ਜੀ,
ਜੀ।
ਪ੍ਰੋਗਰਾਮ ਹੋਇਆ Calgary ਦੇ ਵਿੱਚ 2 ਦਿਨ ਪਹਿਲਾਂ।
ਹਾਂਜੀ।
ਤੁਸੀਂ ਜੋ ਉੱਥੇ ਐਨਰਜੀ ਦਿਖਾਈ, ਜੋ ਤੁਸੀਂ ਮਤਲਬ ਦਰਸ਼ਕਾਂ ਨੂੰ ਕੀਲਿਆ ਆਪਣੇ ਗਾਣਿਆਂ ਦੇ ਨਾਲ,
ਹਾਂ, ਵਾਹ ਜੀ ਵਾਹ,
ਓ ਅੱਛਾ ਜੀ।
ਬਾ ਕਮਾਲ ਸੀ। ਤੁਸੀਂ ਮੇਲਾ ਲੁੱਟ ਲਿਆ।
ਵਾਹ ਜੀ ਵਾਹ।
Thank
ਇਹ ਐਨਰਜੀ ਤੁਸੀਂ ਇੰਨੀ ਲਿਆਂਦੀ ਔਰ ਸਰੋਤੇ ਵੀ ਬੜੇ ਉਹਨਾਂ ਨੇ ਚਾਅ ਦੇ ਨਾਲ, ਪਿਆਰ ਦੇ ਨਾਲ ਤੁਹਾਨੂੰ ਸੁਣਿਆ।
ਹਾਂ, ਬਹੁਤ ਪਿਆਰ ਦਿੱਤਾ ਜੀ, ਬਹੁਤ ਪਿਆਰ ਦਿੱਤਾ।
ਜੀ ਬਿਲਕੁਲ ਬਿਲਕੁਲ।
ਤੇ ਤੁਸੀਂ ਉਸਤਾਦ ਨੂੰ ਵੀ ਮਾਰਾਂ ਪਾਉਣ ਲੱਗ ਪਏ ਹੋ,
ਇਹ ਸੱਚ ਹੈ।
ਨਹੀਂ ਜੀ ਨਹੀਂ, ਐਵੇਂ ਦੀ ਕੋਈ ਗੱਲ ਨਹੀਂ ਹੈ।
ਨਹੀਂ ਨਹੀਂ, ਮੇਰਾ ਹੀ ਹੈ ਸਭ ਕੁਝ, ਕੀ ਬਾਤ ਹੈ।
ਹਾਂ, ਬਸ ਇਹਨਾਂ ਦਾ ਆਸ਼ੀਰਵਾਦ ਹੈ ਜੀ, ਸਰੋਤਿਆਂ ਦਾ ਪਿਆਰ ਹੈ ਜੀ।
ਕੀ ਕਹਿਣਾ ਚਾਹੁੰਦੇ ਜੀ?
ਬਿਲਕੁਲ, ਜਦੋਂ ਆਪਾਂ ਨੂੰ ਉਤਸ਼ਾਹ ਮਿਲਦਾ ਹੈ, ਲੋਕ ਸਾਨੂੰ ਇੰਨਾ ਪਿਆਰ ਦਿਖਾਉਂਦੇ ਨੇ, ਤਾੜੀਆਂ ਮਾਰਦੇ ਆ, ਚੀਕਾਂ ਮਾਰਦੇ ਨੇ, ਹਨਾ।
ਜੀ ਜੀ।
ਸੋ ਬਾਕੀ ਇਹਨਾਂ ਦਾ ਆਸ਼ੀਰਵਾਦ ਮੇਰੇ ਨਾਲ ਹੈ ਤੇ ਤਾਂ ਹੀ ਮੈਨੂੰ ਹਮੇਸ਼ਾ, ਬਾਕੀ ਸਟੇਜ ਤੇ ਜਾ ਕੇ ਮੈਨੂੰ ਕੁਝ ਯਾਦ ਹੀ ਨਹੀਂ ਰਹਿੰਦਾ।
ਚੰਗਾ ਲੱਗਦਾ ਬਿਲਕੁਲ।
ਹਾਂ ਹਾਂ ਹਾਂ।
ਬੇਸ਼ੱਕ ਦੀ ਮੈਨੂੰ ਬੁਖਾਰ ਵੀ ਹੋਵੇ, ਮੈਨੂੰ ਸਭ ਕੁਝ ਭੁੱਲ ਜਾਂਦਾ ਸਟੇਜ ਤੇ ਜਾ ਕੇ।
ਲੈ ਜਾਂਦਾ ਜੀ ਉੱਥੇ ਜਾ ਕੇ, ਲੱਥ ਜਾਂਦਾ।
ਕਿੱਦਾਂ ਦਾ ਮਹਿਸੂਸ ਹੁੰਦਾ ਫਿਰ ਬਲਕਾਰ ਜੀ, ਜਦੋਂ ਸਰੋਤੇ ਇੰਨਾ ਪਿਆਰ ਦਿੰਦੇ ਆ ਤੁਹਾਡੇ ਗਾਣਿਆਂ ਨੂੰ, ਸਪੈਸ਼ਲੀ ਤੁਸੀਂ Calgary ਦੇ ਵਿੱਚ ਜਿਹੜਾ ਸ਼ੋਅ ਕੀਤਾ, ਉਦੋਂ ਫਿਰ ਕਿੱਦਾਂ ਦਾ ਮਹਿਸੂਸ ਹੁੰਦਾ ਹੈ?
ਬਿਲਕੁਲ ਬਿਲਕੁਲ। ਜਿੰਨੇ ਵੀ ਪੰਜਾਬੀ ਭਰਾ, ਭੈਣਾਂ, ਵੀਰ, ਬੱਚੇ, ਤੁਸੀਂ ਉੱਥੇ ਸੀ ਜੱਲੋਵਾਲੀਆ ਸਾਹਿਬ, ਦੇਖਿਆ ਤੁਸੀਂ ਕਿ ਜਦੋਂ ਇੰਨਾ ਮੋਹ ਮੁਹੱਬਤ ਇੱਕ ਕਲਾਕਾਰ ਨੂੰ, ਚਾਹੇ ਕਿਸੇ ਭਲਵਾਨ ਨੂੰ, ਚਾਹੇ ਕਿਸੇ ਮੰਤਰੀ ਨੂੰ, ਜਦੋਂ ਪਿਆਰ ਜਨਤਾ ਕਰਦੀ ਨਾ, ਉਹਦੀਆਂ ਜ਼ਿੰਮੇਵਾਰੀਆਂ, ਜਿਹੜੇ ਇਨਸਾਨ ਦਾ ਪਿਆਰ ਮਿਲਦਾ, ਜਿਹਨੂੰ ਮਿਲ ਰਿਹਾ, ਉਹਦੀਆਂ ਜ਼ਿੰਮੇਵਾਰੀਆਂ ਬਹੁਤ ਵੱਧ ਜਾਂਦੀਆਂ ਵੀ ਅਸੀਂ ਕੋਈ ਗਲਤੀ ਨਾ ਕਰੀਏ, ਹੋਰ ਵਧੀਆ ਕਰੀਏ ਕੰਮ, ਹੋਰ ਵਧੀਆ ਕਰੀਏ।
ਹੂੰ ਹੂੰ ਹੂੰ।
ਔਰ ਜਿਹੜੀ ਗੱਲ ਰਹਿ ਗਈ ਐਨਰਜੀ ਦੀ ਗੁਲਸ਼ਨ ਜੀਆਂ ਦੀ, ਵੀ ਇਹ ਸੱਚੀ ਆ ਵੀ ਅੱਜ ਉਹ ਦਿਨ ਹੈ ਮੇਰੇ ਕੋਲੇ ਵੀ ਮੈਨੂੰ ਬੇਫਿਕਰੀ ਹੁੰਦੀ ਹੈ ਸਟੇਜ ਤੇ, ਤੇ ਹਰ ਹਰ ਪੰਚ ਜਿਹੜਾ ਸਾਂਭਦੇ ਆ, ਬੜੀ ਵੱਡੀ ਗੱਲ ਹੈ।
ਹਾਂ ਹਾਂ। ਜੀ ਜੀ ਜੀ। ਜੀ ਜੀ। ਤੁਸੀਂ ਅਕਸਰ ਇਹਨਾਂ ਨੂੰ ਸ਼ੇਰਨੀ ਦਾ ਨਾਮ ਨਾਲ ਬੁਲਾਉਂਦੇ ਹੋ, ਉਹ ਕਿੱਦਾਂ, ਮਤਲਬ ਇਹ ਨਾਮ ਕਿੱਦਾਂ ਰੱਖਿਆ ਤੁਸੀਂ?
ਹਾਂਜੀ ਹਾਂਜੀ ਹਾਂਜੀ। ਇਹ ਹੈ ਹੀ ਸ਼ੇਰ ਜੀ ਮੇਰਾ, ਮੈਂ ਨਹੀਂ ਨਾਂ ਰੱਖਿਆ ਇਹ।
ਜੀ। ਹਾਂ ਹਾਂ।
ਇਹ ਮੇਰੇ ਦੋਸਤਾਂ ਨੇ, ਮੇਰੇ ਮਿੱਤਰਾਂ ਨੇ, ਜਿਹੜੇ ਸਾਨੂੰ ਬਹੁਤ ਜ਼ਿਆਦਾ ਜਾਣਦੇ ਨੇ, ਇਹ ਉਹਨਾਂ ਨੇ ਇਹਨੂੰ ਰੁਤਬਾ ਦਿੱਤਾ ਹੋਇਆ ਜੀ।
ਹੂੰ ਹੂੰ। ਜੀ ਜੀ ਜੀ।
ਔਖੀ ਵੇਲੇ ਕਹਿੰਦੇ ਵੀ ਇੱਕ ਗਾਣਾ ਵੀ ਆ ਸਾਡੇ ਕਲਾਕਾਰ ਭਰਾ ਦਾ ਵੀ ਔਰਤ ਕਦੋਂ ਪਰਖੀ ਜਾਂਦੀ ਆ, ਮਰਦ ਕਦੋਂ ਪਰਖਿਆ ਜਾਂਦਾ ਹੈ, ਉਹ ਗੱਲਾਂ ਇਹ ਰੁਤਬੇ ਦਵਾਉਂਦੀਆਂ।
ਜੀ ਜੀ। ਬਿਲਕੁਲ।
ਮੁਸੀਬਤ ਦੇ ਦਿਨ ਆਏ ਸੀ ਜੀ, ਪਰਚਾ ਹੋ ਗਿਆ ਸੀ ਝੂਠਾ ਹੀ ਮੇਰੇ ਤੇ 302 ਦਾ।
ਹੂੰ ਹੂੰ ਹੂੰ। ਜੀ ਜੀ। 302 ਦਾ ਤੁਹਾਡਾ ਗਾਣਾ ਵੀ ਬੜਾ ਸੁਪਰ ਹਿੱਟ ਜੀ।
ਉਹ ਇਸ ਸ਼ੇਰ ਨੇ ਸੱਚੀ ਮੁੱਚੀ ਸ਼ੇਰਨੀ ਬਣ ਕੇ ਵਿਖਾਇਆ ਵੀ ਮੁਸੀਬਤ ਦੇ ਵਿੱਚ ਡਟ ਕੇ ਖੜੀ ਹੈ। ਬੰਦਾ ਜਿਹੜਾ ਅੰਦਰ ਚਲਾ ਗਿਆ ਉਹ ਤਾਂ ਅੰਦਰ ਬੈਠਾ ਹੈ, ਇਹ ਬਾਹਰਲੇ ਨੂੰ ਪਤਾ ਹੁੰਦਾ ਕਿ ਉਹਨਾਂ ਨੂੰ ਕਿੰਨੀਆਂ ਕੁ ਭੱਜ ਨਸਾਂ ਪੈਂਦੀਆਂ ਨੇ, ਕਿੱਥੇ ਕਿੱਥੇ ਧੱਕੇ ਧੋੜੇ ਖਾਣੇ ਪੈਂਦੇ ਆ।
ਹੂੰ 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 ਹੂੰ। ਹੂੰ ਹੂੰ ਹੂੰ। ਹੂੰ ਹੂੰ ਹੂੰ। ਜੀ ਜੀ ਜੀ।
ਪਰ ਇੰਨੇ ਕਰਮ ਵਾਲੀ ਦੇ ਪੈਰ ਸੁੱਜ ਗਏ, ਜਿੰਨਾ ਚਿਰ ਇਹਨੇ ਮੈਨੂੰ 2 ਮਹੀਨਿਆਂ ਬਾਅਦ ਬਾਹਰ ਨਹੀਂ ਲਿਆਂਦਾ, ਓਨਾ ਚਿਰ ਚੱਜ ਨਾਲ ਰੋਟੀ ਵੀ ਨਹੀਂ ਖਾਧੀ।
ਹੂੰ ਹੂੰ ਹੂੰ। ਜੀ ਜੀ ਜੀ।
ਇਹਨੂੰ ਸ਼ੇਰਨੀ ਦਾ ਰੁਤਬਾ ਦਿੱਤਾ ਸੀਗਾ ਜੀ ਸਾਡੇ ਭਰਾ ਹੀ ਨੇ, ਉਹਨਾਂ ਦਾ ਨਾਂ ਹੈਗਾ ਜੀ ਰਿੱਕੀ ਜਲੌਦ ਵਾਲਾ, ਉਹ ਵੀ ਉਦੋਂ ਅੰਦਰ ਹੀ ਸੀਗਾ।
ਹਾਂ ਹਾਂ। ਅੱਛਾ ਜੀ। ਹੂੰ ਹੂੰ ਹੂੰ। ਅੱਛਾ ਜੀ।
ਉਹਨਾਂ ਨੇ ਜਦੋਂ ਦੇਖਿਆ, ਜਜ਼ਬਾ ਦੇਖਿਆ ਵੀ ਯਾਰ 2 ਮਹੀਨਿਆਂ ਦੇ ਵਿੱਚ ਬੰਦੇ ਨੂੰ ਡਿਸਮਿਸ ਕਰਵਾਇਆ ਤੇ ਪਰਚੇ ਚੋਂ ਬਾਹਰ, ਚਾਹੇ ਸੱਚਾਈ ਨੇ ਜਿਸ ਤਰ੍ਹਾਂ ਹੀ ਹੁੰਦਾ, ਚਾਹੇ ਅਸੀਂ ਸੱਚੇ ਸੀ, ਪਰ ਫਿਰ ਵੀ ਔਖਾ ਜੀ, ਬਹੁਤ ਔਖਾ ਹੁੰਦਾ।
ਜੀ ਜੀ ਜੀ। ਬਿਲਕੁਲ। ਜੀ ਜੀ ਜੀ, ਬਿਲਕੁਲ। ਹੂੰ ਹੂੰ।
ਪਰ ਇਹ ਸ਼ੇਰ ਨੇ ਸ਼ੇਰਨੀ ਬਣ ਕੇ ਵਿਖਾਇਆ, ਉਹਨਾਂ ਨੇ ਇਹਨੂੰ ਰੁਤਬਾ ਦਿੱਤਾ।
ਹੂੰ ਹੂੰ। ਜੀ ਜੀ।
ਫਿਰ ਜੇਲਰ ਸਾਹਿਬ ਵੀ ਸੀਗੇ, ਸੰਧੂ ਸਾਹਿਬ, ਉਹ ਵੀ ਇਹਨੂੰ ਸ਼ੇਰਨੀ ਕਹਿੰਦੇ, ਕੁੜੀਏ ਤੂੰ ਸ਼ੇਰਨੀ ਹੈ, ਵੀ ਤੂੰ ਹਿੰਮਤ ਵਾਲੀ ਏਡੀ ਹੈ, ਵੀ ਲੜ ਰਹੀ ਹੈ, ਤੇ ਇਸ ਕਰਕੇ ਇਹਨਾਂ ਦਾ ਰੁਤਬਾ ਇਹ ਪਿਆ ਜੀ।
ਅੱਛਾ ਜੀ। ਜੀ ਜੀ ਜੀ। ਹਾਂ ਹਾਂ। ਬਿਲਕੁਲ।
ਔਰ ਗਾਇਕੀ ਵੱਲੋਂ ਨਹੀਂ, ਗਾਇਕੀ ਵੱਲੋਂ ਤੇ
ਹੂੰ ਹੂੰ।
ਕੀ ਬਾਤ ਹੈ ਜੀ।
ਤੁਹਾਡੇ ਸਾਹਮਣੇ ਹੈ ਜੋ ਕੁਛ।
ਬਿਲਕੁਲ ਬਿਲਕੁਲ ਬਿਲਕੁਲ। ਅੱਛਾ ਗੁਲਸ਼ਨ ਜੀ, ਤੁਹਾਡੇ ਲਈ ਇੱਕ ਸਵਾਲ ਹੈ ਮੇਰਾ ਵੀ ਤੁਹਾਡੀ ਪਹਿਲੀ ਮੁਲਾਕਾਤ ਬਲਕਾਰ ਜੀ ਨਾਲ ਕਦੋਂ ਹੋਈ, ਕਿਵੇਂ ਹੋਈ, ਫਿਰ ਤੁਸੀਂ ਵਿਆਹ ਦੇ
ਇਹ ਤਾਂ ਅਸੀਂ ਬਹੁਤ ਇੰਟਰਵਿਊਆਂ 'ਚ ਦੱਸ ਚੁੱਕੇ ਹਾਂ।
ਬਰੀਫ ਦੇ ਵਿੱਚ ਜੇ ਮੈਂ ਚਾਹੁੰਦਾ ਵੀ ਦੱਸ ਦਿੱਤਾ ਜਾਵੇ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। 1998 ਦੇ ਵਿੱਚ ਅਸੀਂ ਸ਼ੁਰੂ ਕੀਤਾ ਜੀ ਗਾਉਣਾ।
ਜੀ ਜੀ ਜੀ।
ਅਣਖੀਲਾ ਸਾਹਿਬ ਦੀ ਉਦੋਂ ਟੇਪ ਆਈ ਸੀ ਜਸਵਿੰਦਰ ਬਰਾੜ ਜੀਆਂ ਨਾਲ,
ਹਾਂ ਹਾਂ।
ਰੱਬ ਰਾਖਾ ਮਿੱਤਰ,
ਰੱਬ ਰਾਖਾ ਮਿੱਤਰਾਂ ਦਾ, ਹਨਾ।
ਅੱਛਾ ਜੀ।
ਹਾਂਜੀ, ਉਸ ਤੋਂ ਬਾਅਦ ਮੈਂ ਤੇ ਮੇਰੀ ਸਿਸਟਰ
ਸਬੱਬ ਬਣ ਗਿਆ।
ਜੀ ਜੀ।
ਲਵਜੋਤ ਰਾਣੀ, ਮੇਰੀ ਵੱਡੀ ਭੈਣ, ਹਨਾ।
ਜੀ ਜੀ।
ਤੇ ਚਲੋ ਅਸੀਂ ਸਿੱਖਣਾ ਸ਼ੁਰੂ ਕਰਤਾ ਤੇ ਅਣਖੀਲਾ ਸਾਹਿਬ ਜੀਆਂ ਦੇ ਮਤਲਬ ਅਸੀਂ ਗੇਟ ਦੇ ਅੱਗੋਂ ਦੀ ਲੰਘਦੇ ਸੀ ਤੇ ਹਮੇਸ਼ਾ ਸਾਜ਼ਾਂ ਦੀ ਆਵਾਜ਼ ਆਉਂਦੀ ਹੁੰਦੀ ਸੀ ਕਿ ਹਨਾ, ਮੰਮੀ ਨੂੰ ਦੀਦੀ ਨੂੰ ਕਿਹਾ ਵੀ ਇੱਥੇ ਸਿੰਗਰ ਰਹਿੰਦੇ ਨੇ।
ਅੱਛਾ ਜੀ।
ਵੱਡੀ ਭੈਣ ਨੂੰ ਬਹੁਤ ਸ਼ੌਕ ਸੀਗਾ, ਮੇਰੇ ਮਾਈਂਡ 'ਚ ਹੀ ਨਹੀਂ ਸੀ ਹੈਗਾ ਇਦਾਂ ਦਾ ਕੁਝ ਵੀ ਮੈਂ ਸਿੰਗਰ ਬਣਾ, ਹਨਾ।
ਅੱਛਾ ਜੀ। ਹਾਂ ਹਾਂ ਹਾਂ।
ਤੇ ਬਸ ਪਰਮਾਤਮਾ ਨੇ ਸਾਡੇ ਸੰਜੋਗ ਲਿਖੇ ਸੀ।
ਇਹ ਜੀਵਨ ਸਾਥਣ ਫਿਰ ਗਾਇਕੀ ਦੇ ਦੁਆਰਾ ਹੀ ਬਣੇ ਜੀ?
ਹਾਂਜੀ, ਗਾਇਕੀ
ਹਾਂਜੀ, ਬਿਲਕੁਲ ਬਿਲਕੁਲ।
ਇਹ ਰੱਬ ਬਣਾਉਂਦਾ ਜੀ,
ਪਹਿਲਾਂ ਅਸੀਂ 8-9 ਸਾਲ ਗਾਇਆ ਇਕੱਠਿਆਂ ਨੇ।
ਇਹ
ਹਾਂ ਹਾਂ।
ਹਾਂਜੀ, ਉਸ ਤੋਂ ਬਾਅਦ ਬਸ।
ਰੱਬ ਬਣਾਉਂਦਾ, ਫਿਰ ਮਿਹਨਤ ਸੀ ਇਕੱਠਿਆਂ ਦੀ ਸਾਡੀ।
ਮਤਲਬ ਈਵਨ ਕਹਿ ਸਕਦੇ ਹਾਂ ਵੀ ਲਵ ਮੈਰਿਜ ਆ ਤੁਹਾਡੀ।
ਜੀ ਬਿਲਕੁਲ ਬਿਲਕੁਲ।
ਲਵ ਮੈਰਿਜ, ਬਿਲਕੁਲ ਜੀ ਬਿਲਕੁਲ।
ਜੀ ਜੀ ਜੀ।
ਤੇ ਰੱਬ ਨੇ ਵੀ ਮਨਜ਼ੂਰ ਕਰੀ ਹੈ ਜੀ ਇਹ।
ਹਾਂ ਹਾਂ ਹਾਂ।
ਇਹ ਸਾਡਾ ਜਿਹੜਾ ਸੰਯੋਗ ਹੈ ਪ੍ਰਮਾਤਮਾ ਵੱਲੋਂ ਵੀ ਮਨਜ਼ੂਰ ਹੋਇਆ।
ਬੇਟੀ ਹੈ, ਬੇਟਾ ਹੈ,
ਬੇਟੀ
ਜੀ ਜੀ ਜੀ।
ਔਰ ਸਰੋਤਿਆਂ ਦਾ ਪਿਆਰ ਹੈ, ਪਰਿਵਾਰ ਦਾ ਆਸ਼ੀਰਵਾਦ ਹੈ, ਪਿਆਰ ਹੈ, ਹੋਰ ਕੀ ਚਾਹੀਦਾ।
ਬੇਟਾ ਹੈ, ਦੋਨੇ ਪਰਿਵਾਰ ਸਾਡੇ ਇਧਰਲਾ ਵੀ ਤੇ ਇਧਰਲਾ ਵੀ ਇੱਕ ਨੇ ਜੀ।
ਜੀ ਜੀ। ਤੁਸੀਂ ਬੇਟੀ ਦੀ ਗੱਲ ਕੀਤੀ, ਉਹਨਾਂ ਦਾ ਨਾਮ ਵੀ ਤੁਸੀਂ ਸੰਗੀਤ ਰੱਖਿਆ।
ਹਾਂਜੀ।
ਲੱਕੀ ਨਾਲ ਵੀ ਮੈਂ ਦੇਖੀ ਟੀਵੀ ਤੇ ਉਹਨਾਂ ਦੀ
ਹਾਂਜੀ,
ਹਾਂਜੀ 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 ਹਾਂਜੀ।
ਕਿਸੇ ਨਾਲ ਇੰਟਰਵਿਊ ਹੋ ਰਹੀ ਆ। ਉਹ ਤੁਹਾਡੀ ਗਾਇਕੀ ਨੂੰ ਹੁਣ ਮੈਨੂੰ ਲੱਗਦਾ ਵੀ ਅੱਗੇ ਬੜਾਵਾ ਦੇ ਰਹੇ ਆ,
ਅੱਗੇ ਲੱਗੇ
ਲੈ ਕੇ ਜਾਣਗੇ ਜੀ ਬਿਲਕੁਲ ਜੀ, ਆਸ
ਲੈ ਕੇ ਜਾ ਰਹੇ ਆ।
ਤਾਂ ਸਾਨੂੰ ਖੁਸ਼ੀ ਹੋਈ ਹੈ ਜੀ ਇਸ ਗੱਲ ਦੀ, ਕਿਉਂਕਿ ਸੋਚਿਆ ਨਹੀਂ ਸੀ ਅਸੀਂ ਤਾਂ ਵੀ ਇਸ ਬੱਚੇ ਇਸ ਖੇਤਰ 'ਚ ਆਉਣ
ਤੇ ਇਹੀ ਹੈ।
ਹਾਂ ਹਾਂ।
ਤੇ, ਪਰ ਚਲੋ ਵਧੀਆ ਗੱਲ ਆ, ਹਨਾ।
ਆਜ਼ਾਦ ਹੈ।
ਬੱਚੇ ਥੋੜੀ ਹੁਣ ਆਪੇ ਹੀ ਮਿਹਨਤ ਕਰਦੇ ਨੇ, ਹਾਲੇ ਅਸੀਂ ਨਹੀਂ ਕੁਝ ਵੀ ਉਹਨਾਂ ਨੂੰ ਸਿਖਾਉਂਦੇ ਵੀ ਤੁਸੀਂ, ਹਨਾ।
ਹੂੰ ਹੂੰ ਹੂੰ।
ਮੈਨੂੰ ਇਹ ਸੀਗਾ ਕਿ ਚਲੋ ਪੜ੍ਹ ਲਿਖ ਕੇ ਕੁਝ ਨਾ ਕੁਝ ਜੌਬ ਵਗੈਰਾ ਕਰਨ,
ਅੱਜ ਕੱਲ੍ਹ ਨੈਟ ਗੁਰੂ ਹੈ ਜੀ ਬੱਚਿਆਂ ਦਾ।
ਜੀ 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 ਜੀ।
ਪਰ ਬਲੱਡ 'ਚ ਤੇ ਗਾਉਣਗੇ ਹੀ ਗਾਉਣਗੇ।
ਬਿਲਕੁਲ ਬਿਲਕੁਲ।
ਸ਼ੌਕ ਬਹੁਤ ਸੀ ਬੱਚਿਆਂ ਨੂੰ ਸ਼ੁਰੂ ਤੋਂ ਹੀ।
ਜੀ ਜੀ ਜੀ।
ਬੇਟੇ ਨੂੰ ਮਿਊਜ਼ਿਕ ਦਾ ਬਹੁਤ ਸ਼ੌਕ ਸੀ ਸ਼ੁਰੂ ਤੋਂ, ਬੇਟੀ ਨੂੰ ਗਾਉਣ ਦਾ ਸੀ, ਬਟ ਅਸੀਂ ਸੀਰੀਅਸ ਨਹੀਂ ਸੀ ਲਿਆ ਇਸ ਗੱਲ ਨੂੰ।
ਹੂੰ ਹੂੰ ਹੂੰ। ਅੱਛਾ ਜੀ।
ਹੁਣ ਸੀਰੀਅਸ ਲੈ ਰਹੇ ਹਾਂ ਵੀ ਚਲੋ ਬੱਚਿਆਂ ਦਾ ਸ਼ੌਕ ਹੈ ਤੇ ਪੂਰਾ ਕਰਨ।
ਹਾਂ ਹਾਂ। ਜੀ
ਬਾਕੀ ਦਲਵੀਰ ਜੀ, ਇੱਥੇ ਆ ਕੇ ਸਾਨੂੰ ਬਹੁਤ ਚੰਗਾ ਲੱਗਿਆ ਜੀ। Calgary 'ਚ ਤੁਸੀਂ ਮਿਲੇ ਸਾਨੂੰ, ਸਾਡੇ ਭਰਾ ਮਿਲੇ, ਵੀਰ ਦਵਿੰਦਰ ਬਹੁਤ ਵਧੀਆ ਕਲਾਕਾਰ ਹੈ, ਨੌਜਵਾਨ ਦਿਲਾਂ ਦੀ ਧੜਕਣ, ਇੰਡੀਆ 'ਚ ਵੀ ਛਾਇਆ ਸੀ ਉਹ ਪੂਰਾ, ਤੇ ਇੱਥੇ ਵੀ ਉਹਦਾ ਬਹੁਤ ਪਿਆਰ ਅਸੀਂ ਵੇਖਿਆ ਜੀ।
ਜੀ ਜੀ ਜੀ। Thank you. ਹੂੰ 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 ਹੂੰ। ਜੀ ਜੀ। ਹੂੰ ਹੂੰ, ਬਿਲਕੁਲ। ਹੂੰ ਹੂੰ
ਸਾਰੀ ਟੀਮ ਉਹਦਾ ਬਹੁਤ ਸਤਿਕਾਰ ਕਰਦੀ ਹੈ, ਬਹੁਤ ਮੋਹ ਮੁਹੱਬਤ ਪਿਆਰ ਕਰਦੀ ਤੇ ਜ਼ਿੰਮੇਵਾਰੀ ਵੀ ਉਹ ਨਿਭਾਉਣ ਵਾਲਾ ਇਨਸਾਨ ਹੈ।
ਹੂੰ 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 ਹੂੰ।
ਅਸੀਂ ਆਏ ਜੇ ਜਾਣੀ ਕਿ ਇੱਥੇ ਕੈਨੇਡਾ ਦੇ ਵਿੱਚ ਸਾਨੂੰ ਲੈ ਕੇ ਆਏ ਨੇ ਸਾਡੇ ਕੰਪਨੀ ਹੈ ਜੀ ਜੀਰਾ ਪ੍ਰੋਡਕਸ਼ਨ, ਜਿਹਦੇ ਮਾਲਕ ਨੇ ਹੈਪੀ ਖੋਸਾ ਜੀ ਐਡਮਿੰਟਨ ਤੋਂ, ਤੇ ਸਾਡੇ ਨਾਲ ਆਏ ਨੇ ਸਾਡੇ ਵੱਡੇ ਵੀਰ ਰਾਮ ਸਰੂਪ ਸ਼ਰਮਾ ਜੀ, ਉਹ ਲੈ ਕੇ ਆਏ ਨੇ।
ਅੱਛਾ ਜੀ। ਹੂੰ ਹੂੰ ਹੂੰ। ਜੀ ਜੀ ਜੀ। ਜੀ।
ਇਹ ਸਾਡਾ ਪਿਆਰ ਆ ਕਿ ਇੱਥੇ Calgary 'ਚ ਅਸੀਂ ਪਹਿਲਾਂ ਵੀ ਗੇੜਾ ਕੱਢ ਕੇ ਗਏ ਤੇ ਹੁਣ ਅਸੀਂ ਸ਼ੋਅ ਕਰਕੇ ਚੱਲੇ ਆ।
ਹੂੰ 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 ਹੂੰ
ਜੀ, ਐਡਮਿੰਟਨ ਵੀ ਬਹੁਤ ਅੱਛਾ ਰਿਹਾ ਸਾਡਾ 7 ਤਰੀਕ ਦਾ।
ਤੇ ਬਹੁਤ ਝੋਲੀਆਂ ਭਰ ਭਰ ਕੇ ਨਹੀਂ, ਪੰਡਾ ਬੰਨ੍ਹ ਬੰਨ੍ਹ ਕੇ, ਟਰੱਕ ਲੱਦ ਲੱਦ ਕੇ ਪਿਆਰ ਦਿੱਤਾ ਸਾਨੂੰ ਪੰਜਾਬੀਆਂ ਨੇ।
ਜੀ ਜੀ
ਇਹ ਅਸੀਂ ਕਦੇ ਵੀ ਭੁਲਾ ਨਹੀਂ ਸਕਦੇ, ਦੇਣ ਦੇ ਨਹੀਂ ਸਕਦੇ। ਜ਼ਿੰਮੇਵਾਰੀ ਵੱਧ ਗਈ ਆ, ਹੋਰ ਕੋਸ਼ਿਸ਼ ਕਰਾਂਗੇ ਵਧੀਆ ਕਰੀਏ।
ਕਿਆ ਬਾਤ ਹੈ। ਸਿੱਧੂ ਮੂਸੇਵਾਲੇ ਦੀ ਗੱਲ ਕਰਦੇ ਆ, ਅਕਸਰ ਸਿੱਧੂ ਮੂਸੇਵਾਲੇ ਤੁਹਾਡਾ ਨਾਮ ਲੈਂਦੇ ਰਹਿੰਦੇ ਗਾਣਿਆਂ ਦੇ ਵਿੱਚ ਵੀ, 410 ਦੇ ਗਾਣੇ ਦੇ ਵਿੱਚ ਵੀ, ਕਾਲੀ ਕਾਲੀ ਰੇਂਜ ਵਿੱਚ ਵੱਜੇ ਅਣਖੀਲਾ,
ਗਾਣਿਆਂ ਦੇ ਵਿੱਚ। ਹਾਂਜੀ ਹਾਂਜੀ, ਵੱਜੇ ਅਣਖੀਲਾ।
ਜੀ ਜੀ ਜੀ।
ਉਹ ਗਾਣਾ ਵੀ ਉਹਨਾਂ ਨੇ, ਮਤਲਬ ਅਕਸਰ ਤੁਹਾਡੀ ਗੱਲਬਾਤ ਹੁੰਦੀ ਰਹਿੰਦੀ ਸੀ। ਉਹ ਇੱਕ ਐਸੇ ਪਾਰਸ ਸੀਗੇ ਵੀ ਜਿਸ ਵੀ ਕਲਾਕਾਰ ਦਾ ਨਾਮ ਲੈਂਦੇ ਸੀ, ਜਿਵੇਂ ਜਸਵਿੰਦਰ ਬਰਾੜ ਦੀ ਗੱਲ ਕਰ ਲਈਏ ਆਪਾਂ, ਲਾਭ ਹੀਰਾ ਹੋ ਗਿਆ, ਮਤਲਬ ਜਿਹਦਾ ਵੀ ਨਾਂ ਲੈਂਦੇ ਸੀ ਉਹ ਦੁਬਾਰਾ ਚਰਚਾ ਦੇ ਵਿੱਚ ਆ ਜਾਂਦੇ ਸੀ
ਹਾਂਜੀ ਹਾਂਜੀ, ਲਾਭ ਹੀਰਾ, ਬਹੁਤ ਕਾਲੇ ਸਾਰੇ ਸਿੰਗਰ ਨੇ,
ਜੀ।
ਉਹਨਾਂ ਦਾ, ਭਾਵੇਂ ਕਿ ਤੁਸੀਂ ਸੁਪਰਸਟਾਰ ਹੋ, ਪਰ ਉਹਨਾਂ ਦੇ ਨਾਮ ਲੈਣ ਤੋਂ ਬਾਅਦ ਤੁਹਾਨੂੰ
ਸਰਚ ਕਰਦੇ। ਨਹੀਂ, ਠੀਕ ਹੈ,
ਚਾਰ ਚੰਨ ਲੱਗੇ ਜੀ,
ਚਾਰ
ਚਾਰ ਚੰਨ ਲੱਗੇ ਜੀ
ਸਾਡੇ ਨਾਮ
ਚੰਨ ਲੱਗੇ ਜੀ।
ਦੁਬਾਰਾ।
ਨੂੰ ਚਾਰ ਚੰਨ ਲੱਗੇ।
ਕੈਰੀਅਰ ਨੂੰ ਕਿੰਨਾ ਕੁ ਬੂਸਟ ਮਿਲਿਆ ਜੀ, ਇਹਦੇ ਬਾਰੇ ਥੋੜਾ ਦੱਸੋ।
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਮਿਲਿਆ ਜੀ, ਬਹੁਤ। ਜਿੰਨਾ ਵੀ ਜਿਹੜਾ ਹੋਣਾ ਦੇਣਾ ਚੱਲ ਰਿਹਾ ਕੰਮ, ਰੋਟੀ ਖਾ ਰਹੇ ਹਾਂ, ਪਿਆਰ ਲੈ ਰਹੇ ਸਰੋਤਿਆਂ ਦੇ, ਇਹ ਉਹਦੀ ਦੇਣ ਹੈ ਕਿਉਂਕਿ ਉਸ ਨੌਜਵਾਨ ਨੇ ਸਾਨੂੰ ਸੱਚੀਓ ਦਿਲੋਂ ਮੋਹ ਮੁਹੱਬਤ ਪਿਆਰ ਕਰਿਆ, ਇੰਨਾ ਕੁ ਸਾਡਾ ਸਤਿਕਾਰ ਕੀਤਾ ਵੀ ਅਸੀਂ ਭੁੱਲ ਨਹੀਂ ਸਕਦੇ।
ਹੂੰ ਹੂੰ ਜੀ ਜੀ
ਇਹ ਸੱਚ ਆ ਵੀ ਉਹਦੇ ਕਹਿਣ ਨਾਲ ਦੁਬਾਰਾ ਸਾਡੀ ਸਰਚ ਜਿਹੜੀ ਹੋਣੀ ਸ਼ੁਰੂ ਹੋਈ ਤੇ ਜ਼ਿੰਮੇਵਾਰੀ ਵੱਧ ਗਈ।
ਹੂੰ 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 ਬਿਲਕੁਲ,
ਠੀਕ ਹੈ ਜੀ, ਉਸ ਵੀ ਹੀਰੇ ਨੇ ਸਾਨੂੰ ਬਹੁਤ ਪਿਆਰ ਕੀਤਾ ਹੈ।
ਬਾਕੀ ਆਪ ਆਵਾਜ਼ ਮਾਰ ਕੇ ਸਾਡਾ Song ਆਪਣੀ ਫਿਲਮ 'ਚ ਕਰਵਾਇਆ, ਸਾਡੇ ਲਈ ਇਹ ਬਹੁਤ
ਹਾਂ,
ਕਿਆ ਬਾਤ ਹੈ, ਬਿਲਕੁਲ
ਵੱਡੀ ਗੱਲ ਹੈ ਜੀ,
ਪੁੱਤ ਜੱਟ ਦਾ
ਬਿਲਕੁਲ।
ਹਨਾ।
ਜਵਾਨ ਹੋ ਗਿਆ, ਸੱਤ ਚ ਖਲੋ ਕੇ ਮਾਰੇ
ਸਿੰਗਰ ਤਾਂ ਬਹੁਤ ਸਾਰੇ ਨੇ ਹੋਰ ਵੀ।
ਹੂੰ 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 ਉਹ ਆਪਣੇ ਵਿਆਹ ਦੀ ਵੀ ਗੱਲ ਕਰਦੇ ਸੀ, ਤੁਹਾਡੇ ਖਾੜੇ ਬਾਰੇ ਵੀ ਗੱਲ ਕਰਦੇ ਵੀ ਵਿਆਹ ਦੇ ਵਿੱਚ।
ਥਾਪੀ, ਬਹੁਤ ਸਾਰੇ ਨੇ। ਹਾਂਜੀ ਬਿਲਕੁਲ ਜੀ, ਵਿਆਹ ਤੇ ਵੀ ਅਸੀਂ ਗਾਉਣਾ ਸੀ ਔਰ ਉਹਨਾਂ ਦੀ ਜਿੱਦਣ ਡੈਥ ਹੁੰਦੀ ਹੈ 11 ਜੂਨ ਨੂੰ ਵੱਡੇ ਸੀਗਾ, ਉਹ ਵੱਡੇ ਤੇ ਵੀ ਖਾੜਾ ਆਪਣਾ ਸੀ।
11 ਜੂਨ ਨੂੰ ਬਾਈ ਦਾ ਜਨਮ ਦਿਨ,
ਅੱਛਾ ਜੀ।
6 ਦਿਨ ਪਹਿਲਾਂ ਸਾਡੀ ਮੁਲਾਕਾਤ ਹੋਈ ਸੀ
ਅਭੀ ਉਹ ਚਾਹੁੰਦਾ ਸੀ ਵੀ ਖੁੱਲ੍ਹਾ ਗਾਈਏ।
ਹੂੰ ਹੂੰ ਹੂੰ
6 ਦਿਨ ਪਹਿਲਾਂ ਸਾਡੇ ਕੋਲ 4-5 ਘੰਟੇ, ਉਦੋਂ ਵੀ ਦਵਾਈ ਲੈਣ ਆਏ ਸੀ ਕਿਸੇ ਹੋਰ ਕਲਾਕਾਰ ਲਈ, ਕਿਉਂਕਿ ਉਸ ਇਨਸਾਨ ਦੇ ਦਿਲ ਦੇ ਵਿੱਚ ਇਹ ਨਹੀਂ ਸੀ ਵੀ ਕੋਈ ਕਲਾਕਾਰ ਯਾਰ ਇਹਨੂੰ ਇਹ ਅੱਗੇ ਨਾ ਆ ਜੇ।
ਹੂੰ ਹੂੰ ਜੀ।
ਉਹ ਹਰ ਬੰਦੇ ਦੀ ਮਦਦ ਕਰਦਾ ਸੀ। ਉਹ ਕਿਸੇ ਉਹਦੇ ਸਿੰਗਰ ਨੂੰ ਦਵਾਈ ਦਵਾਉਣ ਲੈ ਕੇ ਆਇਆ ਜਿੱਦਾਂ ਸਾਡੇ ਕੋਲ 4-5 ਘੰਟੇ ਪਹਿਲਾਂ ਰਹਿ ਕੇ ਗਏ ਨੇ, ਡੈਥ ਤੋਂ 4-5 ਦਿਨ ਪਹਿਲਾਂ।
ਹੂੰ ਹੂੰ ਅੱਛਾ ਜੀ। ਹੂੰ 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 ਹੂੰ
ਉਹ ਡਾਕਟਰ ਸਾਹਿਬ ਨੇ ਜੀ ਸਾਡੇ ਬਠਿੰਡੇ 'ਚ ਦਰਸ਼ਨ ਗਰਗ ਜੀ, ਨੱਕ ਕੰਨ ਗਲੇ ਦੇ ਬਹੁਤ ਮਾਹਰ ਡਾਕਟਰ ਨੇ।
ਹੂੰ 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 ਅੱਛਾ ਜੀ।
ਹਾਂ, ਤੇ ਅੱਗੇ ਉਹ ਇੱਕ ਵੀਡੀਓ ਚੱਲ ਰਹੀ ਹੈ ਜੀ, ਉਹ ਬਾਬਾ ਜੀ ਕਹਿ ਰਹੇ ਨੇ ਵੀ ਇਹਨਾਂ ਨੇ ਸਿੱਧੂ ਨੂੰ ਬਾਬੇ ਨਾਨਕ ਨਾਲ ਜੋੜਤਾ।
ਹੂੰ ਹੂੰ
ਉਹ ਇਹੋ ਜਿਹੀ ਕੋਈ ਗੱਲ ਨਹੀਂ ਸੀ।
ਅੱਛਾ ਜੀ।
ਅਸੀਂ ਕੌਣ ਹੁੰਦੇ ਆ ਜੋੜਨ ਵਾਲੇ?
ਜੀ ਜੀ
ਅਸੀਂ ਉਸ ਰੱਬ ਤੋਂ ਜਾਂ ਬਿਨਾਂ ਕੋਈ ਗੱਲ ਵੱਡੀ ਹੋ ਸਕਦੀ ਹੈ ਪੱਤੇ ਪੱਤੇ ਚੋਂ ਨੇ। ਇਹ ਤਾਂ ਡਾਕਟਰ ਸਾਹਿਬ ਨੇ ਸੁਭਾ ਕੇ ਕਹਿਤਾ ਗੁਲਸ਼ਨ ਨੂੰ ਵੀ ਹਾਂ ਮਨਜਿੰਦਰ ਤੇਰੇ ਭਰਾ ਦਾ ਕੀ ਹਾਲ ਹੈ?
ਜੀ ਜੀ ਬਿਲਕੁਲ।
ਇਹ ਕਹਿੰਦੀ ਠੀਕ, ਇਹ ਕਹਿੰਦੀ ਡਾਕਟਰ ਸਾਹਿਬ ਠੀਕ ਹੈ।
ਅੱਛਾ ਜੀ। ਜੀ ਜੀ।
ਕਹਿੰਦਾ ਵੀ ਪੁੱਤਰ ਮੇਰੇ ਭਰਾ ਦਾ ਤਾਂ ਨਾ ਬਾਬਾ ਨਾਨਕ ਹੀ ਚਰਨ ਪਾ ਗਿਆ, ਮੇਰਾ ਉਦੋਂ ਦਾ ਕੰਮ ਬਹੁਤ ਚੱਲ ਰਿਹਾ।
ਅੱਛਾ ਜੀ, ਬਿਲਕੁਲ।
ਜੀ, ਇਸ ਟਾਈਪ ਨਾਲ ਗੱਲ ਕੀਤੀ।
ਜੀ ਜੀ।
ਮੈਨੂੰ ਕਹਿੰਦਾ ਵੀ ਸੌਣ ਨਹੀਂ ਦਿੰਦੇ ਮੇਰੇ ਜਿੰਨੇ ਵੀ ਮਰੀਜ਼ ਨੇ, ਤੇ ਰਾਤ ਨੂੰ ਮੈਨੂੰ ਘਰੋਂ ਉਠਾ ਲੈਂਦੇ ਨੇ।
ਹਾਂ ਹਾਂ।
ਵੀ ਜਿੱਦਾਂ ਦਾ ਸਿੱਧੂ ਮੂਸੇਵਾਲਾ ਮੇਰੇ ਹਸਪਤਾਲ ਦੇ ਵਿੱਚ ਆਇਆ ਹੈ ਨਾ, ਉਦੋਂ ਦੀ ਗੁਲਸ਼ਨ ਜੀ ਲਾਈਨ ਨਹੀਂ ਟੁੱਟ ਰਹੀ।
ਅੱਛਾ ਜੀ। ਹੂੰ ਹੂੰ ਅੱਛਾ ਜੀ।
ਮੇਰੇ ਵਾਸਤੇ ਤਾਂ ਰੱਬ ਆ ਗਿਆ ਮੇਰੇ ਘਰੇ। ਇਹ ਉਹ ਡਾਕਟਰ ਸਾਹਿਬ ਦੇ ਲਫ਼ਾਜ਼ ਸੀਗੇ, ਉਵੇਂ ਹੀ ਇਹਨਾਂ ਨੇ ਬੋਲਤਾ ਤੇ ਉਹ ਗਲਤ
ਬਿਲਕੁਲ। ਜੀ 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 ਜੀ
ਉਹ ਉਸ ਦਾ ਮੁੱਦਾ ਬਣਾਈ ਵੀ।
ਉਹ ਮੁੱਦਾ ਬਣਾਏ ਬੈਠੇ ਨੇ। ਉਹਦੀ ਜੇ ਕਿਸੇ ਨੂੰ ਠੇਸ ਲੱਗੀ ਹੈ ਤਾਂ ਗੁਲਸ਼ਨ ਜੀ ਤੁਸੀਂ ਸੌਰੀ ਕਹੋ।
ਹਾਂਜੀ ਹਾਂਜੀ ਬਿਲਕੁਲ, ਬਟ ਸਾਡੀ ਇੰਨੀ ਔਕਾਤ ਹੀ ਨਹੀਂ ਵੀ ਅਸੀਂ
ਹਾਂਜੀ,
ਜੀ ਜੀ ਜੀ
ਕਿਸੇ ਇਨਸਾਨ ਨੂੰ ਰੱਬ ਦੇ ਨਾਲ ਜੋੜ ਦਈਏ, ਹਨਾ,
ਜੀ ਜੀ ਜੀ
ਨਹੀਂ ਨਹੀਂ, ਬਾਕੀ
ਕਿ ਉਹ ਰੱਬ ਨੇ।
ਐਵੇਂ ਦਾ ਕੁਝ ਨਹੀਂ ਆ। ਸਿੱਧੂ ਵੀਰੇ ਦੀ ਅਸੀਂ ਇੱਜ਼ਤ ਕਰਦੇ ਸੀ, ਇੱਜ਼ਤ ਕਰਦੇ ਆ, ਮਰਦੇ ਦਮ ਤੱਕ ਉਹਨਾਂ ਨੂੰ ਪਿਆਰ ਅਸੀਂ ਕਰਦੇ ਰਵਾਂਗੇ। ਬਟ ਜਿਹੜੀ ਇਹ ਗੱਲ ਹੈ ਕਿ ਬਾਈ ਸਿੱਧੂ ਬਾਬਾ ਨਾਨਕ, ਇਹ ਨਹੀਂ ਕਿਹਾ ਮੈਂ।
ਜੀ ਜੀ
ਮੈਂ ਕਿਸੇ ਦੀਆਂ ਭਾਵਨਾਵਾਂ ਦੀ ਗੱਲ ਕੀਤੀ ਹੈ ਕਿ ਡਾਕਟਰ ਨੇ ਇਹ ਗੱਲ ਕਹੀ ਆ ਵੀ ਮੈਨੂੰ ਐਵੇਂ ਲੱਗਦਾ ਕਿ ਮੇਰੇ ਬਾਬਾ ਨਾਨਕ ਹੀ ਮੇਰੀ ਦੁਕਾਨ 'ਚ ਚਰਨ ਪਾ ਗਿਆ। ਮੈਂ ਇਹ ਗੱਲ ਕਹੀ ਸੀ। ਫਿਰ ਵੀ ਕਿਸੇ ਦੇ ਮਨ ਨੂੰ ਠੇਸ ਲੱਗੀ ਹੋਵੇ ਤੇ ਮੈਂ ਸੌਰੀ ਚਾਹੁੰਦੀ ਆ। ਅਸੀਂ ਕੌਣ ਆ ਜੀ ਇੰਨੀ ਗੱਲ ਕਹਿਣ ਵਾਲੇ? ਸੋ
ਬੜਾ ਵੱਡਾ ਚੈਨਲ ਆ ਜੀ ਇਹ ਜਗਬਾਣੀ ਚੈਨਲ, ਵਿਸ਼ਵ ਦਾ ਪ੍ਰਸਿੱਧ, ਵਿਸ਼ਵ ਦਾ ਮੰਨਿਆ ਹੋਇਆ ਜਗਬਾਣੀ ਚੈਨਲ ਹੈ।
ਜੀ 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 ਜੀ
ਤੇ ਅਸੀਂ ਇਹਦੇ ਤੇ ਹੱਥ ਜੋੜ ਕੇ ਜੇ ਕਿਸੇ ਨੂੰ ਠੇਸ ਪਹੁੰਚੀ ਹੈ ਤੇ ਦਲਵੀਰ ਜੀ ਅਸੀਂ ਮਾਫੀ ਚਾਹੁੰਦੇ ਆ। ਹਾਂ, ਬਾਕੀ ਜਿਹੜੀ ਸ਼ੁਭਦੀਪ ਦੀ ਗੱਲ ਹੈ ਉਹ ਮੈਂ ਨਹੀਂ ਕਹਿੰਦਾ, ਆਪਾਂ ਨਾਲ ਇਹ ਵੀ ਕਹਿੰਦੇ ਵੀ ਰੱਬ ਤਾਂ ਪੱਤੇ ਪੱਤੇ 'ਚ, ਕਣ ਕਣ 'ਚ, ਹਰ ਇਨਸਾਨ 'ਚ ਰੱਬ ਹੈ।
ਜੀ ਜੀ ਬਿਲਕੁਲ, ਜੀ ਜੀ
ਤੇ ਜਿਹੜੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਉਹਨਾਂ ਦੀ ਗੱਲ ਹੈ, ਉਹ ਕਿਵੇਂ ਕਿ ਇੱਕ ਇਨਸਾਨ ਨਾਲ ਜੋੜੇ ਜਾ ਸਕਦੇ?
ਬਿਲਕੁਲ, ਜੀ, ਜੀ।
ਉਹ ਤਾਂ ਆਪ ਰੱਬ ਨੇ ਆਪ ਸਭ ਕਾ ਹਰ ਹੁਣ ਵੀ ਹੈਗੇ ਆ, ਕਿਤੇ ਗਏ ਆ।
ਜੀ ਜੀ ਜੀ
ਤੇ ਉਹਨਾਂ ਦਾ ਨਾਂ ਨਹੀਂ ਅਸੀਂ ਲੈ ਸਕਦੇ ਕਦੇ ਵੀ, ਇਹ ਕਹਿ ਸਕਦੇ ਕਿ ਫਲਾਨਾ ਬੰਦਾ ਉਹ ਬਣ ਗਿਆ, ਤੇ ਇਹ ਤਾਂ ਭਾਵਨਾ ਹੈ।
ਬਿਲਕੁਲ ਬਿਲਕੁਲ।
ਵੀ ਡਾਕਟਰ ਸਾਹਿਬ ਨੇ ਕਿਹਾ, ਉਹਨਾਂ ਦਾ ਕੰਮ ਚੱਲਿਆ, ਉਹਨਾਂ ਨੇ ਕਿਹਾ ਸੀ।
ਵੈਸੇ ਵੀ ਮੈਂ ਜਿੱਦਾਂ ਕਿਹਾ ਵੀ ਉਹ ਤਾਂ ਇੱਕ ਐਸੇ ਪਾਰਸ ਸੀ ਕਿ ਵੀ ਜਿਹੜੀ ਵੀ ਚੀਜ਼ ਨੂੰ ਹੱਥ ਲਾਉਂਦੇ ਸੀ ਜਾਂ ਕਿਸੇ ਦਾ ਨਾਂ ਲੈਂਦੇ ਸੀ, ਉਹ ਦੁਬਾਰਾ
ਬਿਲਕੁਲ ਪਾਰਸ ਸੀ ਜੀ। ਇਸ ਗੱਲ 'ਚ ਕੋਈ ਵੀ ਦੋ ਰਾਏ
ਨਾਂ ਲੈਂਦੇ ਸੀ।
ਚਰਚਾ ਦੇ ਵਿੱਚ ਆਏ ਨੇ।
ਚਰਚਾ ਆਏ ਨੇ ਲੋਕ, ਕੋਈ ਇਹਦੇ 'ਚ ਝੂਠ ਵਾਲੀ ਗੱਲ ਨਹੀਂ।
ਜੀ ਜੀ ਜੀ
ਆਏ ਨੇ ਜੀ, ਦੱਬੇ ਹੋਏ ਉਹ ਬੰਦੇ ਨੇ ਮੁਰਦੇ ਜਿੰਦਾ ਕੀਤੇ ਆ।
ਜੀ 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 ਬਿਲਕੁਲ, ਬਿਲਕੁਲ,
ਕੀਤੇ ਆ ਕਿ ਨਹੀਂ? ਤੁਸੀਂ ਤੁਹਾਡੇ ਸਾਹਮਣੇ ਆ। ਤੇ ਅਸੀਂ ਵੀ ਸਾਡਾ ਬੜਾ ਕੰਮ ਰੱਬ ਨੇ ਬਹੁਤ ਇੱਜ਼ਤ ਬਖਸ਼ੀ ਸ਼ੁਰੂ ਤੋਂ ਹੀ।
ਹੂੰ ਹੂੰ
ਤੇ ਹੁਣ ਜਿਹੜੇ ਹਾਲਾਤ ਸੀਗੇ ਵੀ ਉਦੋਂ ਸਾਡਾ ਕੰਮ ਡਾਊਨ ਸੀ।
ਜੀ ਜੀ ਜੀ
ਮੁੱਕ ਦੀ ਗੱਲ ਹੈ। ਉਸ ਹੀਰੇ ਨਾਲ ਰਲ ਕੇ ਤੇ ਸਾਨੂੰ ਬੜਾ ਪਿਆਰ, ਬਹੁਤ ਮੋਹ ਮੁਹੱਬਤ ਮਿਲਿਆ ਤੇ ਸਰੋਤਿਆਂ ਨੇ ਦੁਬਾਰਾ ਫੇਰ ਸਵੀਕਾਰਿਆ ਸਾਨੂੰ।
ਆਹ ਤੁਹਾਡੀ ਨਿਮਰਤਾ ਬੋਲਦੀ ਜੀ, ਤੁਸੀਂ ਬਿਲਕੁਲ ਸਾਬਤ ਕੀਤਾ ਵੀ ਤੁਹਾਡੀ ਨਿਮਰਤਾ, ਤੁਸੀਂ ਕਿਹਾ ਵੀ ਸਿੱਧੂ ਮੂਸੇਵਾਲਾ ਨਹੀਂ, ਜਦੋਂ
ਨਹੀਂ, ਇਹ ਗੱਲ ਸੱਚ।
ਹਾਂਜੀ ਹਾਂਜੀ ਸੱਚ ਹੈ।
ਨਾਮ ਲਿਆ, ਦੁਬਾਰਾ ਚਰਚਾ ਚ ਆਈ।
ਵੇਖੋ, ਅਸੀਂ ਅੱਜ ਕਹੀਏ ਵੀ ਨਹੀਂ ਨਹੀਂ ਨਹੀਂ, ਅਸੀਂ ਤਾਂ ਸਟਾਰ ਸੀ ਜੀ, ਸਾਡਾ ਤਾਂ ਇਸ ਦੁਨੀਆ ਨੂੰ ਸਾਰਾ ਪਤਾ।
ਬਿਲਕੁਲ, ਕੈਰੀਅਰ ਨੂੰ ਬਹੁਤ ਬੂਸਟ ਮਿਲਿਆ।
ਬਹੁਤ
ਬਾਕੀ ਪਤਾ ਕੀ ਹੈ, ਸਿੱਧੂ ਮੂਸੇਵਾਲੇ ਚ ਫਿਰ ਉਹੀ ਗੱਲ ਕਿ ਜੇ ਤਾਂ ਇੰਟਰਵਿਊ ਚ ਆਪਾਂ ਵੀਰੇ ਦਾ ਨਾਮ ਨਹੀਂ ਲੈਂਦੇ ਤਾਂ ਉਹ ਗਲਤ ਗੱਲ ਹੈ।
ਜੀ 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 ਬਿਲਕੁਲ, ਹਾਂ।
ਅਸੀਂ ਲਵਾਂਗੇ ਹਨਾ, ਵਿੱਚ ਕਈ ਕਹਿ ਦਿੰਦੇ ਆ ਕਿ ਤੁਸੀਂ ਬਸ ਕਰੋ ਜੀ ਹੁਣ
ਖਹਿੜਾ ਛੱਡੋ।
ਜੀ, ਜੀ।
ਸਿੱਧੂ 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 ਲਾਈ ਹਨਾ।
ਹੂੰ ਹੂੰ
ਬਟ ਇਹ ਸਾਡਾ ਫਰਜ਼ ਬਣਦਾ ਵੀਰੇ, ਕਿਉਂਕਿ ਸਿੱਧੂ ਵੀਰੇ ਨੇ ਇੱਥੋਂ ਸਾਨੂੰ ਇੱਥੇ ਲੈ ਕੇ ਆਂਦਾ।
ਜੀ, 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 ਜੀ। ਹੂੰ ਹੂੰ ਹੂੰ
ਜੇ ਸਾਨੂੰ 25% ਲੋਕ ਜਾਣਦੇ ਸੀ ਤੇ ਬਾਕੀ ਜਿਹੜੇ 75 ਲੋਕਾਂ ਨੇ ਸਾਨੂੰ ਦੁਬਾਰਾ ਕਬੂਲਿਆ ਤੇ ਉਹ ਸਿੱਧੂ ਬਾਈ ਦਾ
75%
ਕਿਆ ਬਾਤ ਹੈ।
ਕਰਕੇ ਕਬੂਲਿਆ।
ਪ੍ਰੋਗਰਾਮਾਂ 'ਚ ਹੁਣ ਕਿੰਨਾ ਕੁ ਵਾਧਾ ਹੋ ਗਿਆ ਸਿੱਧੂ ਮੂਸੇਵਾਲੇ ਦੇ ਨਾਮ ਲੈਣ ਤੋਂ ਬਾਅਦ?
ਬਹੁਤ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਬਹੁਤ ਕਿਰਪਾ ਜੀ।
ਔਰ ਮੈਂ ਦੱਸ ਦਿਆਂ ਕਿ ਜਿਹੜਾ ਕਾਲੀ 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 ਰੇਂਜ ਵਿੱਚ ਵੱਜੇ ਅਣਖੀਲਾ ਜਿਹੜਾ, ਇਸ ਗੀਤ ਦਾ ਸਾਨੂੰ ਬਿਲਕੁਲ ਨਹੀਂ ਸੀ ਪਤਾ।
ਅੱਜ ਵੀ ਜੁੜੇ ਬੇਬੇ ਬਾਪੂ ਨਾਲ।
ਹਾਂ ਹਾਂ
ਬਾਈ ਸਿੱਧੂ ਦੀ ਜਿਹੜੀ ਮੈਂ ਗੱਲ ਕਰਨ ਲੱਗੀ ਸੀ, ਉਹਨਾਂ 'ਚ ਇਹ ਖਾਸੀਅਤ ਸੀ ਵੀ ਉਹ ਕਿਸੇ ਨੂੰ ਦੱਸਦੇ ਨਹੀਂ ਸੀ, ਜ਼ਾਹਰ ਨਹੀਂ ਸੀ ਕਰਦੇ ਕਿ ਮੈਂ ਆਹ ਕਰੂੰਗਾ ਬਾਈ ਤੁਹਾਡੇ ਲਈ, ਮੈਂ ਕਰੂੰਗਾ ਬਾਈ, ਐਦਾਂ ਦਾ ਕੁਝ ਨਹੀਂ ਸੀ।
ਹਾਂ ਹਾਂ ਜੀ ਜੀ।
ਉਹ ਜਿਹਦੇ ਲਈ ਵੀ
ਕਰ ਦਿੰਦੇ
ਇਹ ਗਾਣੇ ਦਾ ਫਿਰ ਜ਼ਿਕਰ ਉਹਨਾਂ ਨੇ ਜਿਉਂਦਿਆਂ ਹੀ ਤੁਹਾਡੇ ਨਾਲ ਕੀਤਾ ਹੈ?
ਬਿਲਕੁਲ ਵੀ ਨਹੀਂ ਕੀਤਾ,
ਨਹੀਂ ਕੀਤੀ।
ਅੱਛਾ ਜੀ।
ਬਿਲਕੁਲ ਵੀ ਨਹੀਂ ਕੀਤਾ। ਉਸ ਵੀਰ ਜੀ, ਉਹ ਸਾਡੀਆਂ ਅੱਖਾਂ 'ਚ ਅੱਖਾਂ ਪਾ ਕੇ ਅੱਜ ਤੱਕ ਉਸ ਇਨਸਾਨ ਨੇ ਸਾਡੇ ਨਾਲ ਗੱਲ ਨਹੀਂ ਕੀਤੀ।
ਅੱਛਾ ਜੀ।
ਸਾਡੇ ਫੇਸ ਵੱਲ ਵੇਖ ਕੇ ਉਹਨੇ ਕਦੇ ਗੱਲ ਨਹੀਂ ਕੀਤੀ।
ਪਿਆਰ ਬਹੁਤ ਕਰਦਾ।
ਹਾਂ, ਐਦਾਂ ਨੀਵੀਂ ਪਾ ਕੇ, "ਹਾਂਜੀ ਭੈਣ ਮੇਰੀਏ, ਹਾਂਜੀ ਭਾਜੀ," ਐਵੇਂ ਐਵੇਂ ਗੱਲ ਕਰਨੀ, ਹਨਾ। ਐਨੀ ਨਿਮਰਤਾ ਸੀ ਉਸ ਗੱਭਰੂ 'ਚ। ਔਰ ਇਸੇ ਕਰਕੇ ਤਾਂ ਰਹਿੰਦੀ ਦੁਨੀਆ ਤੱਕ ਨਾਮ ਰਹੂਗਾ ਉਹਨਾਂ ਦਾ।
ਬਾਪੂ ਜੀ ਨੇ ਗਿਫਟ ਦਿੱਤਾ ਉਹਦੇ ਜਿੱਦੇ ਮੈਰਿਜ ਐਨੀਵਰਸਰੀ ਸੀ।
ਮੈਂ ਫੋਨ ਕੀਤਾ ਸੀਗਾ, ਮੈਂ ਕਿਹਾ ਵੀ ਬਾਪੂ ਜੀ, ਵੀ ਤੁਸੀਂ ਆਓਗੇ ਨਾ 10 ਅਪ੍ਰੈਲ ਨੂੰ, ਸਾਡੀ ਮੈਰਿਜ ਐਨੀਵਰਸਰੀ ਹੈ।
ਜੀ, ਜੀ।
ਕਹਿੰਦੇ ਚੱਲ ਠੀਕ ਹੈ, ਕਹਿੰਦੇ ਉਹ ਤਾਂ ਚਲੋ ਕੋਈ ਨਹੀਂ, ਆਪਾਂ ਦੇਖ ਲੈਂਦੇ ਆਂ, ਪਰ ਤੂੰ ਮੈਨੂੰ ਐਂ ਦੱਸ, ਕਹਿੰਦੇ ਕੇਕ ਕਿੰਨੇ ਵਜੇ ਕੱਟਣਾ ਹੈ? ਮੈਂ ਕਿਹਾ ਬਾਪੂ ਜੀ 8 ਵਜੇ ਕੱਟਣਾ ਹੈ। ਕਹਿੰਦੇ ਉਦੋਂ ਪਹਿਲਾਂ ਪਹਿਲਾਂ ਤੈਨੂੰ ਬਹੁਤ ਵੱਡਾ ਗਿਫਟ ਮਿਲਣ ਲੱਗਾ।
ਕਿਆ ਬਾਤ।
ਉਸ ਤੋਂ ਗੁਲਾਬ ਸਿੱਧੂ ਵੀਰਾ ਆ ਗਿਆ, ਬਾਕੀ ਸਾਰੇ ਸਿੰਗਰ ਆ ਗਏ, ਜੋਤੀ ਨੂਰਾਂ, ਸਾਰੇ ਸਿੰਗਰ ਆ ਗਏ, ਹਨਾ।
ਅੱਛਾ ਜੀ।
ਤੇ ਉਧਰੋਂ ਗੀਤ ਰਿਲੀਜ਼ ਹੋ ਗਿਆ ਬਾਈ ਦਾ। ਬਸ ਫਿਰ ਆਪਣੀ ਮੈਰਿਜ ਐਨੀਵਰਸਰੀ ਤੇ ਉਹੀ ਚੱਲਿਆ। ਤੇ ਕਹਿੰਦੇ ਆ ਵੇਖੋ, ਉਹ ਸਾਡੇ ਲਈ ਬਹੁਤ ਵੱਡਾ ਗਿਫਟ ਹੈ, ਸਾਡੀ ਜ਼ਿੰਦਗੀ ਦਾ ਸਭ ਤੋਂ ਵੱਡਾ ਗਿਫਟ ਆ ਉਹ, ਹਨਾ।
ਛੋਟੇ ਸਿੱਧੂ ਮੂਸੇਵਾਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਸੋਹਣਾ ਹੈ ਜੀ, ਬਹੁਤ ਪਿਆਰਾ ਹੈ।
ਸੋਹਣਾ ਉਹ, ਬਹੁਤ ਲੰਮੀ ਉਮਰ ਹੋਵੇ, ਬੇਬੇ ਬਾਪੂ ਨੂੰ ਸੁੱਖ ਦੇਵੇ ਉਹ, ਤੇ ਬੁਰੀਆਂ ਨਜ਼ਰਾਂ ਤੋਂ ਰੱਬ ਉਹਨੂੰ ਬਚਾ ਕੇ ਰੱਖੇ ਜੀ। ਉਹੋ ਹੀ ਆ ਵਾਪਸ ਮੁੜ ਕੇ ਆਇਆ, ਜਿਉਂਦਾ ਵਸਦਾ ਰਵੇ।
ਜੀ, ਜੀ। ਸਿੱਧੂ ਮੂਸੇਵਾਲੇ ਦਾ ਕੋਈ ਵੀ ਗਾਣਾ ਸ਼ਰਧਾਂਜਲੀ ਵਜੋਂ ਜੇ ਤੁਸੀਂ ਦੋ ਚਾਰ ਬੋਲ ਹੋ ਜਾਣ।
ਸਿੱਧੂ ਮੂਸੇਵਾਲੇ ਦਾ?
ਜੀ, ਜੀ।
ਵੈਸੇ ਗਾਣੇ ਬਾਈ ਦੇ ਸਾਰੇ ਹੀ ਸੁਪਰ ਹਿੱਟ ਨੇ।
ਜੀ, ਜੀ।
ਔਰ ਬੱਚਾ ਬੱਚਾ ਪਸੰਦ ਕਰਦਾ, ਹਨਾ।
ਜੀ, ਜੀ।
ਔਰ ਮੈਂ ਦੱਸਦਾਂ ਕਿ ਸਿੱਧੂ ਵਾਂਗੂ ਤਾਂ ਨਹੀਂ ਗਾ ਸਕਦੀ ਮੈਂ, ਪਰ ਬਾਈ ਦਾ ਗਾਣਾ ਇੱਕ ਜਿਹਨੂੰ ਮੈਂ ਹਮੇਸ਼ਾ ਸੁਣਦੀ ਰਹਿੰਦੀ ਹਾਂ, ਹਮੇਸ਼ਾ।
ਜੀ।
ਸੁਣਾ ਦਿਓ।
ਔਰ ਇਹ ਮੈਂ ਗਾਇਆ ਵੀ ਆ ਬਹੁਤ ਵਾਰੀ।
ਜੀ।
ਅੱਜ ਫੇਰ ਗਾ ਦਿਓ ਇੱਕ ਵਾਰੀ।
ਹਾਂ ਜੀ, ਬਿਲਕੁਲ।
ਅੱਜ ਕੱਲ੍ਹ ਵੇ ਪਲ ਪਲ ਵੇ ਤੈਨੂੰ ਵੇਖਦੀਆਂ ਅੱਖੀਆਂ ਚਾਹੁੰਦੀਆਂ ਨੇ ਨਾ ਸੌਂਦੀਆਂ ਨੇ।
ਕਿਆ ਬਾਤ।
ਹੋਈਆਂ ਆਦੀ ਪੱਕੀਆਂ। ਗੱਲ ਤੂੰ ਵੀ ਜਾਣਦਾ ਏਂ, ਤੇਰਾ ਕਿੰਨਾ ਕਰਦੇ ਆਂ, ਨਾ ਕਹਿ ਹੋਵੇ ਨਾ ਰਹਿ ਹੋਵੇ, ਇਸ ਜੱਗ ਤੋਂ ਡਰਦੇ ਆਂ। ਤੂੰ ਹੱਥ ਫੜ ਕੇ ਲੈ ਜਾ ਸਿੱਧੂਆ, ਕਿਉਂ ਕਰਦਾ ਬੇਸ਼ੱਕੀਆਂ? ਅੱਜ ਕੱਲ੍ਹ ਵੇ ਪਲ ਪਲ ਵੇ ਤੈਨੂੰ ਵੇਖਦੀਆਂ ਅੱਖੀਆਂ।
ਕਿਆ ਬਾਤ ਹੈ ਜੀ।
Thank you.
ਵਾਹ, ਵਾਹ। ਅੱਛਾ, ਚਮਕੀਲਾ ਫਿਲਮ ਤੁਸੀਂ ਮੈਨੂੰ ਲੱਗਦਾ ਦੇਖੀ ਹੋਣੀ ਆ।
ਹਾਂ, ਬਿਲਕੁਲ ਜੀ, ਬਿਲਕੁਲ।
ਚਮਕੀਲੇ ਨਾਲ ਕਦੇ ਮੁਲਾਕਾਤ ਹੋਈ ਜੀ?
ਹਾਂ ਜੀ, ਮੇਰੀ ਮੁਲਾਕਾਤ ਹੋਈ ਹੈ ਜੀ।
ਜੀ।
ਗੁਲਸ਼ਨ ਜੀ ਆਂਦੀ ਨਹੀਂ, ਮੈਂ ਚਮਕੀਲਾ ਸਾਹਿਬ ਦੇ ਦਰਸ਼ਨ ਵੀ ਕਰੇ ਨੇ, ਜੱਫੀ ਪਾ ਕੇ ਮਿਲਿਆ ਵੀ ਹਾਂ ਜੀ।
ਜੀ।
ਆਸ਼ੀਰਵਾਦ ਵੀ ਲਿਆ ਜੀ ਉਹਨਾਂ ਤੋਂ।
ਅੱਛਾ ਜੀ।
ਹਾਂ ਜੀ।
ਅੱਛਾ, ਚਮਕੀਲਾ ਫਿਲਮ ਆਉਣ ਤੋਂ ਬਾਅਦ ਲੱਗਦਾ ਵੀ ਦੁਗਾਣਾ ਜੋੜੀਆਂ ਜਿਹੜੀਆਂ ਦੁਬਾਰਾ ਸੁਰਜੀਤ ਹੋਈਆਂ ਪੰਜਾਬ ਦੇ ਵਿੱਚ ਕਹਿ ਲਈਏ ਜਾਂ?
ਦੇਖੋ ਜੀ, ਜਿਹੜੇ ਦੁਸ਼ਾਂਤ ਸਾਹਿਬ ਨੇ, ਦਲਜੀਤ ਵੀਰ ਹੈ ਸਾਡਾ, ਹਰ ਪੰਜਾਬੀ ਬੱਚਾ ਅਸੀਂ ਕਹਿੰਦੇ ਇੰਨੀ ਤਰੱਕੀ ਕਰੇ ਜਿੰਨੀ ਉਹਨਾਂ ਨੇ ਕਰੀ ਹੈ।
ਜੀ।
ਉਹਨਾਂ ਨੇ ਚਮਕੀਲਾ ਸਾਹਿਬ ਨੂੰ ਮੁੱਖ ਰੱਖ ਕੇ ਫਿਲਮ ਬਣਾਈ। ਚਮਕੀਲਾ ਸਾਹਿਬ ਦੁਬਾਰਾ ਜਿੰਦਾ ਹੋਇਆ ਜੀ, ਭਾਵੇਂ ਉਹ ਮਰੇ ਨਹੀਂ।
ਜੀ, ਜੀ।
ਉਹਨਾਂ ਦਾ ਨਾਂ ਹਮੇਸ਼ਾ ਹੀ ਗੂੰਜਦਾ ਹੈ।
ਅਮਰ, ਜੀ, ਜੀ।
ਅਮਰ ਨੇ। ਪਰ ਇਹ ਫਿਲਮ ਆਉਣ ਦੇ ਨਾਲ ਨਵੇਂ ਤੌਰ ਤੋਂ ਚਮਕੀਲਾ ਸਾਹਿਬ ਜਿਉਂਦੇ ਹੋਏ ਉਹਨਾਂ ਨੂੰ ਪਤਾ ਲੱਗਿਆ ਵੀ ਆਹ ਕੁਝ ਉਹਨਾਂ ਦਾ ਪਿਛੋਕੜ ਵਿਖਾਇਆ, ਉਹੀ ਮੁਸੀਬਤਾਂ ਵਿਖਾਈਆਂ ਜਿਨ੍ਹਾਂ ਚੋਂ ਲੰਘ ਕੇ ਗਏ ਨੇ।
ਜਿਹੜੇ ਬੱਚੇ ਬੁੱਚੇ ਨਹੀਂ ਸੀ ਜਾਣਦੇ, ਉਹਨਾਂ ਨੂੰ ਵੀ ਪਤਾ ਲੱਗਿਆ।
ਉਹਦੀ ਜਿਹੜੀ ਫਿਲਮ ਦੀ ਜਿਹੜੀ ਅਸਲੀਅਤ ਜ਼ਿੰਦਗੀ ਆ, ਉਹ ਰਿਲੇਟ ਕਰਦੀ ਆ ਉਸ ਫਿਲਮ ਦੇ ਨਾਲ?
ਦੇਖੋ ਜੀ, ਇਹ ਤਾਂ ਇਹ ਬੜੇ ਪੜ੍ਹੇ ਲਿਖੇ ਹੁੰਦੇ ਨੇ ਜਿਨ੍ਹਾਂ ਨੇ ਫਿਲਮ ਬਣਾਈ, ਉਹ ਕਿਤੇ ਛੋਟੀ ਜਿਹੀ ਗੱਲ ਨਹੀਂ, ਉਹਨਾਂ ਨੇ ਸਾਰਾ ਤਹਿਕੀਕਾਤ ਕਰਕੇ ਫੇਰ ਹੀ ਬਣਾਈ ਹੈ।
ਜੀ, ਜੀ।
ਤੇ ਕੁਝ ਗੱਲਾਂ ਹੁੰਦੀਆਂ ਨੇ ਵੀ ਜਿਹੜੀ ਜੇ ਨਹੀਂ ਵੀ ਕੁਝ ਤੇ ਕਰਨਾ ਪੈਂਦਾ, ਉਹ ਕੀਤਾ ਹੋਵੇ।
ਜੀ, ਜੀ,
ਪਰ ਬਾਕੀ ਮੁਸੀਬਤਾਂ ਤਾਂ ਵੇਖੀਆਂ ਹੀ ਆ ਬਾਬਾ ਜੀ ਨੇ ਵੀ, ਉਹ ਵੀ ਬਹੁਤ ਗਰੀਬ ਘਰ ਚੋਂ ਉੱਠੇ ਸੀ ਤੇ ਉਹਨਾਂ ਦੀ ਸਟੋਰੀ ਵੀ ਸਾਡੀ ਸਟੋਰੀ ਨਾਲ ਬਹੁਤ ਰਲਦੀ ਹੈ ਜੀ।
ਜੀ।
ਇੱਕ ਗਰੀਬ ਪਰਿਵਾਰ ਚੋਂ ਉੱਠ ਕੇ, ਇੱਕ ਸੰਗੀਤ ਨੂੰ ਪਿਆਰ ਕਰਕੇ ਤੇ ਇੱਥੋਂ ਤੱਕ ਪਹੁੰਚਣਾ।
ਅੱਛਾ ਜੀ। ਬਿਲਕੁਲ।
ਇੱਕ ਸੰਗੀਤ ਹੀ ਐਸੀ ਚੀਜ਼ ਹੈ ਕਿ ਜਿਹੜੀ ਗਰੀਬ ਅਮੀਰ ਦਾ ਫਰਕ ਨਹੀਂ ਕਰਦੀ। ਸੱਚ ਹੈ, ਇਹ ਸੰਗੀਤ ਲਾਈਨ ਐਸੀ ਚੀਜ਼ ਹੈ।
ਜੀ, ਜੀ।
ਤੇ ਚਮਕੀਲਾ ਸਾਹਿਬ ਤਾਂ ਲਿਖਾਰੀ ਵੀ ਸੀਗੇ, ਗਾਇਕ ਵੀ ਸੀਗੇ, ਕੰਪੋਜ਼ਰ ਵੀ ਸੀ, ਸਾਰਾ ਹੱਥੋਂ ਵੀ ਸਭ ਕੁਝ ਜਾਣਦੇ ਸੀ।
ਜੀ, ਜੀ, ਜੀ।
ਤੇ ਬਾਕੀ ਕਰੇ ਕਰਾਵੇ ਆਪੇ, ਆਪਾਂ ਮਾਨਸ ਦੇ ਕੇ ਕੁਝ ਨਹੀਂ ਹੱਥ।
ਜੀ, ਜੀ।
ਜੋ ਰੱਬ ਨੂੰ ਚੰਗਾ ਲੱਗਦਾ ਹੋਣਾ ਤੇ ਉਹ ਆ।
ਬਿਲਕੁਲ, ਬਿਲਕੁਲ।
ਆਪਾਂ ਕਹਿ ਕੇ ਵੀ ਕਹੀਏ ਵੀ ਆਹ ਕਰ ਦਾਂਗੇ, ਇਹ ਕਰ ਦਾਂਗੇ, ਕੁਝ ਨਹੀਂ ਹੋ ਸਕਦਾ।
ਜੀ, ਜੀ, ਜੀ।
ਉਹਦੇ ਬਿਨਾਂ ਪੱਤਾ ਵੀ ਨਹੀਂ ਝੁਲਦਾ। ਜੋ ਉਹਦੀ ਰਜ਼ਾ ਸੀ, ਉਹ ਹੋਈ ਹੈ।
ਜੀ, ਜੀ, ਜੀ।
ਹਾਂ, ਤੇ ਮੈਂ ਤਾਂ ਦੇਖੋ ਇੱਧਰ ਚਮਕੀਲਾ ਸਾਹਿਬ ਇੱਕ ਪਾਸੇ।
ਕਿਆ ਬਾਤ ਹੈ ਜੀ।
ਇੱਧਰ ਚਮਕੀਲਾ ਸਾਹਿਬ, ਅਮਰਜੋਤ ਜੀ।
ਕਿਆ ਬਾਤ, ਕਿਆ ਬਾਤ ਹੈ।
ਇੱਧਰ ਸਿੱਧੂ ਮੂਸੇਵਾਲਾ।
ਸਿੱਧੂ ਬਾਈ।
ਕਿਆ ਬਾਤ ਹੈ।
ਹਮੇਸ਼ਾ ਨਾਲ ਰੱਖਿਆ।
ਅੱਛਾ ਜੀ।
ਇਹ ਜਿੰਨਾ ਚਿਰ ਰਵਾਂਗੇ, ਇਹ ਕੋਲੇ ਹੀ ਰਹਿਣਗੇ।
ਹਾਂ, ਹਾਂ, ਹਾਂ। ਵਾਹ ਜੀ ਵਾਹ, ਕਿਆ ਬਾਤ ਹੈ ਜੀ, ਬਹੁਤ ਅੱਛੇ।
ਜੀ।
ਅੱਛਾ ਮਨਜਿੰਦਰ ਜੀ, ਇੱਕ ਮੇਰਾ ਸਵਾਲ ਹੈ ਵੀ ਜਿਹੜੀਆਂ ਪੁਰਾਣੀਆਂ ਦੁਗਾਣਾ ਜੋੜੀਆਂ ਤੇ ਅੱਜ ਦੀਆਂ ਦੁਗਾਣਾ ਜੋੜੀਆਂ ਦੇ ਵਿੱਚ ਕੋਈ ਅੰਤਰ ਲੱਗਦਾ ਤੁਹਾਨੂੰ?
ਦੇਖੋ ਜੀ, ਅੰਤਰ ਇਹੀ ਹੈ ਕਿ ਜਿਹੜੇ ਪਹਿਲਾਂ ਵਾਲੇ ਸਾਰੇ, ਮੈਂ ਡਿਊਟ ਕੁੜੀਆਂ ਦੀ ਵੀ ਗੱਲ ਕਰਦੀ, ਮੁੰਡਿਆਂ ਦੀ ਵੀ, ਕਿ ਸਿੱਖ ਕੇ ਗਾਉਂਦੇ ਸੀ ਉਹ, ਹਨਾ।
ਜੀ, ਜੀ। ਜੀ।
ਬਾਕੀ ਸਾਨੂੰ ਤਾਂ ਆਪ ਹਾਲੇ ਇੰਨਾ ਨਹੀਂ ਪਤਾ, ਅਸੀਂ ਤਾਂ ਆਪ ਸਿੱਖਦੇ ਆਂ, ਹਨਾ।
ਅੱਜ ਵੀ ਵਧੀਆ ਨੇ ਜਿਹੜੇ ਅੱਜ ਵਾਲੇ, ਉਹ ਵੀ ਬਹੁਤ ਵਧੀਆ ਜੀ।
ਜੀ, ਜੀ।
ਉਹ ਵੀ ਜੇ ਕੋਈ ਡਿਊਟ ਗਾਉਂਦਾ ਤੇ ਉਹ ਜਿਹੜੇ ਪੁਰਾਣੇ ਕਲਾਕਾਰ ਸੀ ਉਹਨਾਂ ਨੂੰ ਮੁੱਖ ਰੱਖ ਕੇ ਹੀ ਗਾਉਂਦਾ।
ਪਰ ਅੱਜ ਥੋੜ੍ਹੀ ਮਿਹਨਤ ਘੱਟ ਕਰਨੀ ਪੈਂਦੀ ਹੈ।
ਮੁਹੰਮਦ ਸਦੀਕ ਜੀ, ਸੁਰਿੰਦਰ ਸ਼ਿੰਦਾ ਜੀ, ਕਰਤਾਰ ਰਮਲਾ ਜੀ, ਚਮਕੀਲਾ ਸਾਹਿਬ, ਦੀਦਾਰ ਸੰਧੂ ਜੀ, ਉਹਨਾਂ ਨੂੰ ਅੱਜ ਵੀ ਮੁੱਖ ਰੱਖ ਕੇ ਗਾਉਂਦੇ ਨੇ ਜਿੰਨੇ ਵੀ ਡਿਊਟ ਕਲਾਕਾਰ ਗਾਉਂਦੇ ਆ, ਅਸੀਂ ਵੀ, ਕਿਉਂਕਿ ਇੱਕ ਇਹ ਵੱਖਰਾ ਮੁਕਾਮ ਹੈ ਡਿਊਟ ਦਾ ਤੇ ਸੋਲੋ ਦਾ।
ਜੀ। ਜੀ, ਜੀ।
ਜਿਹੜਾ ਉਹ ਯੁੱਗ ਸੀਗਾ ਜੀ, ਉਦੋਂ ਉਸਤਾਦਾਂ ਦੇ ਕੋਲ ਰਹਿ ਕੇ, ਭਾਂਡੇ ਮਾਂਜ ਕੇ, ਕੱਪੜੇ ਧੋ ਕੇ, ਸੇਵਾ ਕਰਕੇ ਸਿੱਖਣਾ ਪੈਂਦਾ ਸੀ।
ਬਿਲਕੁਲ। ਹਾਂ, ਹਾਂ, ਹਾਂ।
ਤੇ ਅੱਜ ਮੋਬਾਈਲ 'ਚ ਹੀ ਆ ਸਭ ਕੁਝ।
ਬਿਲਕੁਲ।
ਅੱਜ ਗੂਗਲ ਗੁਰੂ ਹੈ ਜੀ ਸਾਰਿਆਂ ਦਾ।
ਜੀ, ਜੀ, ਜੀ।
ਠੀਕ ਹੈ ਜੀ, ਪਿਆਰ ਸਤਿਕਾਰ ਹੋ ਸਕਦਾ ਉਸ ਤੋਂ ਵੀ ਜ਼ਿਆਦਾ ਹੋਵੇ, ਦੁਨੀਆ ਦੇ ਵਿੱਚ ਹੈਗਾ ਵੀ ਹੈ, ਪਰ ਉਦੋਂ ਜਿਹੜਾ ਗੁਰੂ ਪੀਰੀ ਦੀ ਗੱਲ, ਪੀਰੀ ਮੁਰੀਦੀ ਦੀ ਗੱਲ ਸੀ, ਉਹ ਥੋੜ੍ਹੀ ਜਿਹੀ ਹੋਰ ਸੀ। ਹੁਣ ਕੁਝ ਹੋਰ ਆ।
ਜੀ, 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 ਜੀ।
ਤੇ ਗਾਇਕੀ ਤਾਂ ਉਹੀ ਰਹਿਣੀ ਹੈ ਜੀ।
ਢੰਗ ਬਦਲ ਸਕਦੇ ਆ।
ਜੀ ਜੀ ਜੀ।
ਤੇ ਜਿਹੜੇ ਭਾਵਨਾ ਉਹ ਤੇ ਉਹੀ ਆ ਵੀ ਡਿਊਟ, ਰਿਸ਼ਤੇ ਨਾਤਿਆਂ ਦੇ ਗੀਤ, ਦਿਓਰ ਭਰਜਾਈ ਦੇ, ਜੇਠਾਂ ਦੇ। ਉਦੋਂ ਜੇਠਾਂ ਦੇ ਨਾਤੇ ਕੁਝ ਅਲੱਗ ਸੀਗੇ, ਉਦੋਂ ਜੇਠ ਜੀ ਭਾਈ ਜੀ ਕਹਿੰਦੇ ਸੀ, ਅੱਜ ਹਰੇਕ ਵੀਰ ਜੀ ਭਾਜੀ, ਹੈ ਨਾ? ਉਦੋਂ ਚਾਚਾ ਕਹਿੰਦੇ, ਅੱਜ ਅੰਕਲ।
ਜੀ ਜੀ ਜੀ।
ਇਹ ਸਮੇਂ ਦੇ ਨਾਲ ਚੇਂਜ ਹੁੰਦਾ ਜਾਂਦਾ, ਬਾਕੀ ਹੈ ਤਾਂ ਸਭ ਕੁਝ ਉਹੀ।
ਅੱਛਾ ਬਲਕਾਰ ਜੀ, ਇੱਕ ਹੋਰ ਸਵਾਲ ਮੇਰਾ ਵੀ, ਦੁਗਾਣਾ ਜੋੜੀਆਂ ਕੁਝ ਗੱਲਾਂ ਕਰਕੇ ਟੁੱਟ ਜਾਂਦੀਆਂ ਆ, ਜੇ ਆਪਾਂ ਉਹ ਦੁਬਾਰਾ ਸੁਰਜੀਤ ਕਹਿ ਲਈਏ ਵੀ ਘੱਟ ਹੁੰਦੀਆਂ ਜਾਂ ਹਿੱਟ ਨਹੀਂ ਹੁੰਦੀਆਂ। ਜੇ ਆਪਾਂ ਗੱਲ ਕਰੀਏ ਮੁਹੰਮਦ ਸਦੀਕ, ਬੀਬਾ ਰਣਜੀਤ ਕੌਰ ਦੀ ਜੋੜੀ ਟੁੱਟੀ, ਉਸ ਤੋਂ ਬਾਅਦ ਉਹ ਜੋੜੀ ਭਾਵੇਂ ਅਲੱਗ ਹੋ ਕੇ ਵੀ ਮਤਲਬ ਨਹੀਂ ਬਣੀ।
ਅੱਜ ਵੀ ਇਕੱਠੇ ਆ ਜੀ। ਇਕੱਠੇ ਹੀ ਨੇ ਉਹ ਅੱਜ ਵੀ। ਚਲੋ ਉਹ ਗਲਾ ਠੀਕ ਨਹੀਂ ਸੀ ਮਾਤਾ ਜੀ ਦਾ ਤੇ ਉਹਦਾ ਕਰਕੇ ਸਦੀਕ ਸਾਹਿਬ, ਨਹੀਂ ਤੇ ਉਹਨਾਂ ਨੂੰ ਲੋੜ ਹੀ ਨਹੀਂ ਸੀ ਕਿਸੇ ਹੋਰ ਕੁੜੀ ਦੀ।
ਇਹ ਜੋੜੀਆਂ ਟੁੱਟਣ ਦੀ ਵਜ੍ਹਾ ਕੀ ਸਮਝਦੇ ਹੋ ਤੁਸੀਂ?
ਵਜ੍ਹਾ ਮੈਂ ਦੱਸਦਾ ਜੀ, ਤਾਂ ਮੈਂ ਦੱਸ ਦਿੰਦਾ ਜੀ ਜਿੰਨਾ ਕਿ ਮੈਨੂੰ ਪਤਾ ਹੈ ਜੀ।
ਜੀ ਜੀ।
ਉਹਨਾਂ ਕੁ ਤੇ ਇਹ ਹੈ ਵੀ ਇੱਕ ਤਾਂ ਕੋਈ ਵੀ ਕੰਮ ਹੈ ਤੁਸੀਂ ਕਰਦੇ ਹੋ ਇਕੱਠੇ ਤੇ ਰਿਸ਼ਤੇ ਨਾਤੇ ਬਣ ਜਾਂਦੇ ਆ।
ਜੀ।
ਕਈ ਰਿਸ਼ਤਿਆਂ ਦਾ ਨਾਂ ਨਹੀਂ ਹੁੰਦਾ ਜਿਨ੍ਹਾਂ ਦਾ, ਗੁੰਮਨਾਮ ਰਹਿ ਜਾਂਦੇ ਆ।
ਜੀ।
ਉਹ ਕਿਤੇ ਵੀ ਧੋਖਾ ਹੋ ਸਕਦਾ ਹੈ, ਕਿਤੇ ਵੀ ਟੁੱਟ ਸਕਦਾ। ਜਿਹੜੇ ਰਿਸ਼ਤੇ ਦਾ ਨਾਂ ਹੁੰਦਾ ਹੈ, ਉੱਥੇ ਥੋੜਾ ਸ਼ਰਮ ਹੋ ਜਾਂਦੀ ਹੈ ਵੀ ਇਹ ਮੇਰੇ ਘਰ ਵਾਲੀ ਹੈ, ਮੈਂ ਇਹਦੇ ਘਰ ਵਾਲਾ ਹਾਂ।
ਜੀ ਜੀ।
ਜਦੋਂ ਸਾਡਾ ਰਿਸ਼ਤੇ 'ਚ ਨਾਂ ਨਹੀਂ ਤੇ ਇੱਕ ਜਦੋਂ ਰੱਬ ਭਾਗ ਲਾਉਂਦਾ ਤੇ ਕੁੜੀ ਦੇ ਮਨ 'ਚ ਉਦੋਂ ਇਹ ਆ ਜਾਂਦਾ ਵੀ ਮੇਰਾ ਕਰਕੇ ਆ, ਮੁੰਡੇ ਦੇ ਮਨ 'ਚ ਇਹ ਜਾਂਦਾ ਕਿ ਮੇਰਾ ਕਰਕੇ ਆ, ਉਹ ਭੁਲੇਖਾ ਪੈ ਜਾਂਦਾ।
ਅਕਸਰ ਕੁੜੀਆਂ ਸ਼ਿਕਾਇਤ ਕਰਦੀਆਂ, ਮੇਰਾ ਨਾਂ ਪਿੱਛੇ ਰਹਿ ਜਾਂਦਾ।
ਮੇਰਾ ਨਾਂ ਪਿੱਛੇ ਰਹਿ ਜਾਂਦਾ ਵੀ ਲੋਕ ਤਾਂ ਮੇਰੇ ਵਾਰੀ ਵੀ ਤਾੜੀਆਂ ਉਨੀਆਂ ਹੀ ਮਾਰਦੇ ਆ ਤੇ ਇਹਦੇ ਵਾਰੀ ਵੀ ਉਨੀਆਂ ਹੀ ਮਾਰਦੇ ਆ ਤੇ ਇਹ ਬੰਦਾ ਐਂ ਕਰਦਾ ਹੈ ਜਾਂ ਮੈਨੂੰ ਪਿੱਛੇ ਰੱਖਦਾ ਹੈ ਜਾਂ ਇਹੋ ਜਿਹੀਆਂ ਗੱਲਾਂ ਜਿਹੜੀਆਂ ਉਹ ਦਿਲ ਚ ਆਉਂਦੀਆਂ। ਤੇ ਜਦੋਂ ਬਣ ਜਾਂਦੀ ਹੈ ਜੋੜੀ ਪੱਕੇ ਤੌਰ ਤੇ ਵੀ ਮੀਆਂ ਬੀਬੀ ਬਣ ਗਏ ਜਾਂ ਕੋਈ ਰਿਸ਼ਤਾ ਹੀ ਐਸਾ ਹੈ ਕਿ ਅਸੀਂ ਟੁੱਟ ਨਹੀਂ ਸਕਦੇ, ਉਦੋਂ ਇਹਨਾਂ ਹੁਣ ਤਾਰੀਫ ਇਹਨਾਂ ਦੀ ਕੀਤੀ ਹੈ ਨਾ ਤੁਸੀਂ।
ਬਿਲਕੁਲ ਬਿਲਕੁਲ।
ਵੀ ਉਸਤਾਦ ਤੋਂ ਅੱਗੇ, ਮੈਨੂੰ ਉਹ ਗੱਲ ਦੀ ਖੁਸ਼ੀ ਆ ਤੇ ਹੋਣੀ ਵੀ ਆ, ਖੁਸ਼ੀ ਰਹਿਣੀ ਆ, ਕਿਉਂਕਿ ਕੋਈ ਬਗਾਨੀ ਥੋੜਾ ਹੈ।
ਹਾਂ, ਬਿਲਕੁਲ। ਜੀ। ਹਾਂ ਹਾਂ। ਜੀ ਜੀ ਜੀ, ਬਿਲਕੁਲ।
ਇਸ ਕਰਕੇ ਜਦੋਂ ਇਹ ਰਿਸ਼ਤਾ ਨਹੀਂ ਨਾ ਹੁੰਦਾ, ਉਦੋਂ ਐਂ ਲੱਗਦਾ ਵੀ ਇਹਦੀ ਤਾਰੀਫ ਯਾਰ ਕਿਉਂ ਹੋ ਰਹੀ ਆ ਮੇਰੀ, ਉਹ ਇਹਨਾਂ ਗੱਲਾਂ ਕਰਕੇ ਥੋੜਾ ਜਿਹਾ ਵਿਗਾੜ। ਬਾਕੀ ਆਪਾਂ ਤੇ ਕਹਿੰਦੇ ਵੀ ਜਿਹੜੀ ਜੋੜੀ ਬਣ ਜੇ ਟੁੱਟੇ ਨਾ। ਸੱਚੇ ਸਾਰਿਆਂ ਦਾ ਦੁੱਖ ਹੈ।
ਸਾਨੂੰ ਸਾਰਿਆਂ ਦਾ ਦੁੱਖ ਹੈ। ਸਾਰਿਆਂ ਦਾ, ਕਿਉਂਕਿ ਬੇਸ਼ੱਕ ਦੀ ਉਸ ਤੋਂ ਵਧੀਆ ਹਨਾ ਅੱਗੇ ਨਿਕਲ ਜਾਵੇ ਕੋਈ ਵੀ, ਪਰ ਜਿਹਦੇ ਨਾਲ ਕੁਝ ਟਾਈਮ ਬਿਤਾਇਆ ਹੁੰਦਾ ਹਨਾ, ਇਦਾਂ ਹੋ ਜਾਂਦਾ ਹੈ। ਚਲੋ ਆਪਾਂ ਕਹਿੰਦੇ ਸਾਰਿਆਂ ਦੀਆਂ ਜੋੜੀਆਂ ਸਲਾਮਤ ਰਹਿਣ, ਸਾਰੇ ਕਲਾਕਾਰ ਭੈਣ ਭਰਾ। ਪਲੀਜ਼ ਜੇ ਕਿਸੇ ਨੂੰ ਕੁਝ ਮਾੜਾ ਮੋਟਾ ਬੁਰਾ ਵੀ ਲੱਗਿਆ ਤਾਂ ਮਾਈਂਡ ਨਾ ਕਰਿਓ, ਕਿਉਂਕਿ ਹਰ ਇੱਕ ਦੇ ਜੋ ਦਿਲ ਚ ਆਉਂਦਾ ਹਨਾ ਕਰਦੇ ਨੇ। ਮੈਂ ਪਹਿਲਾਂ ਵੀ ਕਿਹਾ ਵੀ ਆਪਾਂ ਨੂੰ ਬਣਾ ਕੇ ਦੱਸਣੀ ਗੱਲ ਆਉਂਦੀ ਨਹੀਂ, ਜੋ ਵੀ ਹੈਗਾ ਸਾਡੇ ਮਨ 'ਚ ਅਸੀਂ ਕਹਿ ਦਿੰਦੇ ਆ।
ਬੀਇੰਗ ਅ ਲੇਡੀ ਮਨਜਿੰਦਰ ਜੀ, ਕੀ ਕਹਿਣਾ ਚਾਹੁੰਦੇ ਤੁਸੀਂ ਵੀ ਜਿਹੜੀਆਂ ਕੁੜੀਆਂ ਇਸ ਖੇਤਰ ਦੇ ਵਿੱਚ ਆਉਣਾ ਚਾਹੁੰਦੀਆਂ ਜਾਂ ਇਸ ਵਿੱਚ ਪੈਰ ਧਰਾਵਾ ਕਰਨਾ ਚਾਹੁੰਦੀਆਂ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ
ਜੀ? ਮਾੜੀ ਲਾਈਨ ਨਹੀਂ ਹੈ ਇਹ, ਬਿਲਕੁਲ ਵੀ ਮਾੜੀ ਲਾਈਨ ਨਹੀਂ ਹੈ। ਆਓ, ਮੈਂ ਕਹਿੰਨੀ ਆ ਆਓ, ਵਧੀਆ ਗੱਲ ਆ, ਆਪਣਾ ਨਾਮ ਰੋਸ਼ਨ ਕਰੋ। ਇਸ ਦੁਨੀਆ ਤੇ ਆਪਾਂ ਆਏ ਆ ਹਨਾ, ਕਲਾਕਾਰੀ ਇੱਕ ਐਸੀ ਚੀਜ਼ ਆ ਕਿ ਮਰਨ ਤੋਂ ਬਾਅਦ ਵੀ ਜਿੰਦਾ ਰਹਿੰਦਾ ਵਾ।
ਠੀਕ ਹੈ, ਜਿੱਦਾਂ ਹੁਣ ਬਾਈ ਸਿੱਧੂ ਦਾ ਨਾਮ ਤੇ ਅਮਰ ਹੋ ਗਿਆ, ਅਮਰ ਸਿੰਘ ਚਮਕੀਲਾ ਜੀ ਅਮਰ ਹੋ ਗਏ, ਹਨਾ, ਲਤਾ ਜੀ, ਮਾਨਕ ਜੀ, ਬਟ ਜਿੱਦਾਂ ਮੈਂ ਕਹਿੰਨੀ ਆ ਕਿ ਜਿਹਦੀ ਜਿੰਨੀ ਕੁ ਜਾਣ ਪਹਿਚਾਣ ਆ, ਉਹ ਹਮੇਸ਼ਾ ਵੱਜਣਗੇ। ਦੇਖੋ, ਜਿਹੜਾ ਸੁਣੂਗਾ ਹਨਾ ਵੀ ਯਾਰ ਉਹਦੀ ਆਵਾਜ਼ ਹੈ, ਇਹ ਉਹਦੀ ਆਵਾਜ਼ ਹੈ। ਸਿੰਗਿੰਗ ਲਾਈਨ ਇੱਕ ਇਹੋ ਜਿਹੀ ਚੀਜ਼ ਆ ਜਿੱਥੇ ਮਰ ਕੇ ਵੀ ਬੰਦਾ ਜਿਉਂਦਾ ਰਹਿੰਦਾ। ਮੈਂ ਤਾਂ ਬਹੁਤ ਖੁਸ਼ ਹਾਂ ਵੀ ਮੈਂ ਆਪਣੀਆਂ ਸਾਰੀਆਂ ਭੈਣਾਂ ਨੂੰ ਵੀ ਕਹੂੰਗੀ ਵੀ ਜਿਹਦਾ ਵੀ ਮਨ ਹੈਗਾ, ਸਿੰਗਿੰਗ ਲਾਈਨ ਮਾੜੀ ਲਾਈਨ ਨਹੀਂ ਹੈ, ਬਹੁਤ ਅੱਛਾ ਖੇਤਰ ਹੈ, ਬਸ ਮਿਹਨਤ ਦੀ ਜ਼ਰੂਰਤ ਹੈ ਤੇ ਥੋੜਾ ਜਿਹਾ ਆਪਣੇ ਆਪ ਨੂੰ ਸਟਰੋਂਗ ਕਰਨ ਦੀ ਜ਼ਰੂਰਤ ਹੈ। ਬਹੁਤ ਸਾਰੀਆਂ ਮੁਸੀਬਤਾਂ ਦੇ ਸਾਹਮਣੇ ਕਰਨੇ ਪੈਂਦੇ ਆ, ਬਹੁਤ ਸਾਰੀਆਂ ਗੱਲਾਂ ਝੱਲਣੀਆਂ ਪੈਂਦੀਆਂ, ਕੁਝ ਇਗਨੋਰ ਵੀ ਕਰਨਾ ਪੈਂਦਾ ਵੀ ਚੱਲ ਕੋਈ ਗੱਲ ਨਹੀਂ।
ਉਹ ਤਾਂ ਹਰੇਕ ਨਾਲ
ਕੁਝ ਕੁਝ ਸਾਰੀਆਂ ਗੱਲਾਂ ਪਿੱਛੇ ਸਿੱਟ ਕੇ ਅੱਗੇ ਵੀ ਵਧਣਾ ਪੈਂਦਾ।
ਬਿਲਕੁਲ
ਉਹ ਆਮ ਜ਼ਿੰਦਗੀ 'ਚ ਹੀ ਹੋ ਜਾਂਦੀ।
ਸੋ ਇਹ ਕੁੜੀਆਂ ਲਈ ਸਟਰੋਂਗ ਹੋਣਾ ਬਹੁਤ ਜ਼ਰੂਰੀ ਹੈ, ਬਸ ਮੈਂ ਇਹੀ ਕਹੂੰਗੀ।
ਦੋ ਕੁ ਬੋਲ ਹੋ ਜਾਣ ਗਾਣੇ ਦੇ 302 ਦੇ।
ਆ ਬੰਦੇ ਬੈਠੇ
ਆਪਾਂ ਗੋਰੇ ਡਿਸਟਰਬ ਨਾ ਹੋ ਜਾਣ ਆਪਣੇ ਤੋਂ।
ਇੱਕ ਲਾਈਨ 27 ਅੰਤਰਾ 27।
ਮੈਂ ਤਾਂ ਹੌਲੀ ਗਾਇਆ ਨਹੀਂ ਜਾਣਾ।
27 ਨਾ ਗਾ ਦੋ ਕੋਈ।
ਤੁਹਾਡੀ ਹਾਈ ਪਿਚ ਹੈ ਤੇ ਕੀ ਬਾਤ ਹੈ।
ਉਹੀ ਨਾ ਫਿਰ ਹੁਣ।
ਕੋਈ ਨਹੀਂ।
ਚਲੋ ਕਹਿ ਦੋ, ਕਹਿ ਦੋ, ਵੀਰ ਹੁਣੀ ਬੈਠੇ ਅੰਦਰ, ਕਹਿ ਦੋ, ਛੇਤੀ ਕਰੋ।
ਬਾਹਲਾ ਹੀ ਖਤਰਨਾਕ ਵੇ ਆਇਆ ਇੱਕ ਸੁਪਨਾ ਮੈਨੂੰ।
ਹੋ ਗਈ ਕਿਉਂ ਪਾਣੀ ਪਾਣੀ ਨੀ, ਨਖਰੋ ਕੀ ਹੋ ਗਿਆ ਤੈਨੂੰ।
ਸਾਡੀ ਸੀ ਲਵ ਸਟੋਰੀ, ਗੱਲ ਹੀ ਕੁਝ ਹੋਰ ਬਣਾਤੀ। ਮੰਤਰੀ ਮਾਮਾ ਮੇਰਾ, ਉਹਨੇ ਸਾਰੀ ਗੇਮ ਘੁਮਾਤੀ।
ਸਾਰਾ ਮੈਨੂੰ ਹਾਲ ਸੁਣਾ ਦੇ ਸੁਪਨੇ ਵਿੱਚ ਡਿੱਠੇ ਦਾ।
ਮਿੱਤਰਾ ਤੈਨੂੰ ਕੈਦ ਬੋਲ ਗਈ, ਕੇਸ ਪਿਆ ਚਿੱਟੇ ਦਾ, ਮਿੱਤਰਾ ਤੈਨੂੰ ਕੈਦ ਬੋਲ ਗਈ।
ਠੀਕ ਆ ਦਲਬੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਜੀ ਜਗਬਾਣੀ ਦੇ ਦਰਸ਼ਕਾਂ ਨੂੰ ਜਿਹੜੇ ਤੁਹਾਨੂੰ?
ਸੋ ਜਗਬਾਣੀ ਕੈਨੇਡਾ ਦਾ ਬਹੁਤ ਬਹੁਤ ਧੰਨਵਾਦ ਜੀ, ਪੂਰੇ ਕੈਨੇਡਾ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ।
ਜਿਉਂਦੇ ਵਸਦੇ ਰਹੋ।
ਔਰ ਜੀਰਾ ਪ੍ਰੋਡਕਸ਼ਨ ਦਾ ਬਹੁਤ ਬਹੁਤ ਧੰਨਵਾਦ ਔਰ ਬੱਬੂ ਮਾਣੂਕੇ ਸਾਡਾ ਭਰਾ, ਉਹਨਾਂ ਦੀ ਪੂਰੀ ਟੀਮ ਦਾ ਧੰਨਵਾਦ।
ਦਵਿੰਦਰ ਜੀ।
ਜੀ, ਉਹਨਾਂ ਦੀ ਪੂਰੀ ਟੀਮ ਦਾ ਧੰਨਵਾਦ। ਸੋ
ਸਾਡਾ ਛੋਟਾ ਵੀਰ, ਵੀਰ ਦਵਿੰਦਰ ਹਮੇਸ਼ਾ ਗੱਜਦਾ ਰਵੇ, ਵੱਜਦਾ ਰਵੇ, ਆਬਾਦ ਜਿੰਦਾਬਾਦ ਰਹੇ, ਜਿਨ੍ਹਾਂ ਨੇ ਸਾਨੂੰ ਸਾਡਾ ਸ਼ੋਅ ਕਰਵਾ ਕੇ ਸਰੋਤਿਆਂ ਤੋਂ ਟਰੱਕ ਭਰ ਭਰ ਕੇ ਪਿਆਰ ਦਵਾਇਆ ਸਾਨੂੰ, ਜਿਉਂਦੇ ਵਸਦੇ ਰਹਿਣ, ਇਹ ਸਾਡੀ ਦੁਆ ਹੈ ਜੀ। ਤੇ ਜਗਬਾਣੀ ਕੈਨੇਡਾ ਦਾ ਹੀ ਜਿੰਨੀ ਵੀ ਟੀਮ ਆਈ ਉਹ, ਸਤਿ ਸ੍ਰੀ ਅਕਾਲ। ਤੁਸੀਂ ਹਮੇਸ਼ਾ ਤਰੱਕੀਆਂ ਕਰੋ, ਚੜ੍ਹਦੀ ਕਲਾ ਚ ਰਹੋ।
ਕੀ ਬਾਤ ਹੈ ਜੀ, thank you so much ਜੀ, ਤੁਸੀਂ ਇੰਨਾ ਟਾਈਮ ਦਿੱਤਾ ਜੀ।
ਧੰਨਵਾਦ।
ਸੋ ਬਹੁਤ ਬਹੁਤ ਮਿਹਰਬਾਨੀ ਜੀ, ਜਿਉਂਦੇ ਵਸਦੇ ਰਹੋ, ਤੁਹਾਡੀ ਉਮਰ ਲੋਕ ਗੀਤ ਜਿੰਨੀ ਹੋਵੇ ਜੀ।
Thank you.
Thank you.
Thank you ਜੀ।